ਕਿਸੇ ਥਾਂ ਤੇ ਨਾ ਤੂੰ ਬੋਲਦੀ ਕਿਵੇਂ ਨੀ?
ਹਾਏ ਨੀ ਬੈਤਲੇ, ਨੀ ਬੋਲਦੀ ਕਿਵੇਂ ਆ ਬੈਤਲੇ?
ਬੋਲਦੀ ਤੂੰ ਕਿਵੇਂ ਬੋਲਦੀ ਹੈ? ਮੈਨੂੰ ਐਂ ਦੱਸ ਨੀ।
ਨੀ ਬੈਤਲਾ, ਖਾ ਖਾ ਪੀਜ਼ਾ ਮੋਟੀ ਹੋਈ ਪਈ ਆ।
ਆ ਜਾ ਨੀ, ਆ ਜਾ ਨੀ।
ਹਾਏ ਮੈਂ ਮਾਰਤੀ ਮੈਂ ਹੈਪੀ।
ਮਾਤਾ ਦੀ ਤੂੰ।
ਹਾਏ।
ਉਹ ਕਿਵੇਂ ਬੰਟੂ?
ਠੀਕ ਹੈ, ਲੱਗ ਗਿਆ ਪਾਣੀ ਬਾਈ?
ਪਾਣੀ ਤਾਂ ਲੱਗ ਗਿਆ।
ਅੱਛਾ।
ਮੈਂ ਤੈਨੂੰ ਐਂ ਕਹਿੰਦਾ ਸੀ, ਠੀਕ ਹੈ, ਜੇ ਤੂੰ ਮੈਨੂੰ ਥੋੜੇ ਘਣੇ ਰੁਪਈਏ ਦੇ ਦੇ ਨਾ ਤਾਂ ਮੈਂ ਝੋਨੇ ਵਾਲੀ ਦਵਾਈ ਲਿਆਵਾਂ।
ਹਾਂ।
ਹੁਣ ਤੈਨੂੰ ਪਤਾ ਝੋਨਾ ਦੇ ਸ਼ੁਰੂ ਤੇ ਦਵਾਈ ਮਾਰਦੀ ਗੋਹ ਵਾਲੀ, ਠੀਕ ਹੈ, ਨਾਲੇ ਉਹ ਨਰਮੇ ਤੇ ਮਾਰਨ ਵਾਲੀ ਹੈ ਫੁੱਲ ਦਵਾਈ ਲਿਆ, ਸਾਰੀ ਨਗਦੀ ਲਿਆਵਾਂਗੇ, ਐਵੇਂ ਬਾਹਲਾ ਫਿਰ ਹੋ ਜਾਂਦਾ ਪਾਣੀ ਵਾਲੇ ਪੈਸੇ ਕਰ ਲੈਂਦਾ।
ਅੱਛਾ। ਚਲ ਮੇਰੀ ਗੱਲ ਸੁਣ ਫਿਰ, ਐਤਵਾਰ ਤਾਂ ਹੈਗਾ ਹੀ ਅੱਜ।
ਹੂੰ। ਹਾਂ।
ਮੈਂ ਅੱਡੇ ਤੇ ਏਟੀਐਮ ਹੈ ਜਿਹੜਾ, ਉਹ ਤੋਂ ਕਢਾ ਲਿਆ ਨਾ।
ਹਾਂ,
ਕਿੰਨੇ ਕਢਾ ਕੇ ਲਿਆਵਾਂ?
ਜੇ ਤੂੰ ਬਸ ਅੱਬਲ ਤਾਂ ਏਟੀਐਮ ਜਿੰਨੇ ਮਰਜ਼ੀ ਲੈ ਲੈ ਤੂੰ ਦਵਾਈ, ਜਿੰਨੀ ਪਹਿਲਾਂ ਤੂੰ ਦਵਾਈ ਲਿਆ, ਠੀਕ ਹੈ, ਜਿੰਨੇ ਹੋਏ ਉੱਥੇ ਏਟੀਐਮ ਕਾਰਡ ਹੀ ਚਲਾਏ, ਪਹਿਲਾਂ ਕਢਾਏ ਇੱਥੋਂ ਕਢਾਏਗਾ, ਫਿਰ ਉਹਨਾਂ ਨੂੰ ਦੇ ਕੇ ਆਏਗਾ, ਉੱਥੇ ਉਹਨਾਂ ਕੋਲ ਹੀ ਲਿਆਈ, ਬਾਟਾਂ ਤੋਂ ਲਿਆਈ।
ਚੱਲ ਠੀਕ ਹੈ, ਚੱਲ ਫਿਰ ਐਂ ਕਰ ਲੂੰਗਾ।
ਹਾਂ,
ਤੇ ਹੋਰ ਤਾਂ ਨਹੀਂ ਚਾਹੀਦੇ ਹੈਗੇ? ਵੱਧ ਚਾਹੀਦੇ ਵੱਧ ਕਢਾ ਲਿਆਉਣਾ ਮੈਂ।
ਪੰਜ ਚਾਰ ਹਜ਼ਾਰ ਰੁਪਇਆ ਵੱਧ ਲਿਆਈ ਘਰੇ, ਬਸ ਕਢਵਾ ਲਈ ਵੇ ਬਸ, ਮਨ ਤੈਨੂੰ ਪਤਾ ਦਿਹਾੜੀ ਆਪਾਂ ਨੂੰ ਦੇਣਾ ਪੈਂਦਾ ਹੁੰਦਾ, ਠੀਕ ਹੈ, ਘਰੇ ਦਾ।
ਚੱਲ ਫਿਰ ਉਹ ਘਰੇ ਵੀ ਨਾ ਕਿਚ ਕਿਚ ਜੇ ਕਰੀ ਜਾਂਦੀਆਂ ਸੀਗੀਆਂ, ਮੈਂ ਭਾਬੀ ਤੋਂ ਪੁੱਛਣਾ ਭੁੱਲ ਗਿਆ। ਸੌਦਾ ਪੱਤਾ ਵੀ ਚੱਕ ਹੀ ਲਿਆਉਂਦਾ, ਅੱਜ ਵਿਹਲਾ ਸੀਗਾ।
ਚਲੋ ਤਾਂ ਤੂੰ ਜਾ ਕੇ, ਬਾਕੀ ਮੈਂ ਤੈਨੂੰ ਇਹ ਦੱਸਦਾ, ਇਹਨਾਂ ਮਤਲਬ ਬੁੜੀਆਂ ਵਾਂਗਰ ਬਾਹਲਾ ਨਾ ਲੱਗਿਆ ਕਰ, ਠੀਕ ਹੈ।
ਹਾਂ।
ਇਹ ਹਰਪ੍ਰੀਤ ਨੂੰ ਕਿਹਾ ਸੀ ਮੈਂ ਕਿਹਾ ਜੇ ਨਹੀਂ ਉਹਨੇ ਮੀਤ ਨੇ ਰੋਟੀਆਂ ਪਕਾਈਆਂ, ਚਾਰ ਰੋਟੀਆਂ, ਜਦੋਂ ਉਹ ਕੰਮ ਤੇ ਜਾਂਦਾ ਸੁਨੇਹਾ ਤੂੰ ਪਕਾ ਦਿਆ ਕਰ। ਇਹ ਰੋਟੀ ਨਹੀਂ ਪਕਾ ਕੇ ਰਾਜੀ ਹਰਪ੍ਰੀਤ ਵੀ, ਇਹ ਭਾਲਦੇ ਡਾਂਗਾ ਇਹਨਾਂ ਨੂੰ, ਇਹਨਾਂ ਇਹਦਾ ਪਤਾ ਨਹੀਂ ਲੱਗਦਾ ਵੀ ਕਿਚ ਕਿਚ ਕਰਾਈ ਜਾਂਦੀ ਹੈ ਸਾਰਾ ਦਿਨ।
ਉਹ
ਕਿੱਡੀ ਗੱਲ ਆ ਚਾਰ ਰੋਟੀਆਂ ਦੀ।
ਉਹ ਮੇਰੀ ਗੱਲ ਸੁਣ ਬਾਈ, ਕਮੀ ਦੋਨਾਂ 'ਚ ਹੀ ਹੈ। ਮੈਂ ਤੈਨੂੰ ਦੱਸਦਾ, ਜਿੱਦੇ ਮੈਂ ਰੋਟੀ ਲੈ ਕੇ ਨਹੀਂ ਗਿਆ ਨਾ, ਉਹਦੇ ਸ਼ਾਮ ਨੂੰ ਮੈਂ ਮੀਤ ਨੂੰ ਦੱਸਤਾ ਵੀ ਕੱਲ ਨੂੰ ਇਹ ਪ੍ਰੋਗਰਾਮ ਪਾਰਟੀ ਹੈ, ਵੀ ਮੈਂ ਤਾਂ ਰੋਟੀ ਲੈ ਕੇ ਨਹੀਂ ਜਾਂਦਾ।
ਹਾਂ।
ਉਹ ਗਈ ਭੁੱਲ।
ਹਾਂ।
ਮੁੜ ਕੇ ਦੋਨੇ ਆਪਸਰੀ 'ਚ ਲੜ ਪਈਆਂ। ਸ਼ਾਮ ਨੂੰ ਜਦੋਂ ਮੈਂ ਆਇਆ, ਕਹਿੰਦੀ ਇਹਨੇ ਰੋਟੀ ਨਹੀਂ ਪਕਾਈ। ਮੈਂ ਕਿਹਾ ਤੈਨੂੰ ਦੱਸਿਆ ਹੀ। ਫੇਰ ਉਹਦੇ ਆ ਗਿਆ ਯਾਦ, ਮੁੜ ਕੇ ਉਹ ਤੋਂ ਮਾਫੀਆਂ ਮੰਗੀ ਜਾਵੇ, ਕਹਿੰਦੀ ਮੈਥੋਂ ਗਲਤੀ ਹੋ ਗਈ। ਮੈਂ ਕਿਹਾ ਪਹਿਲਾਂ ਹੀ ਯਾਦ ਰੱਖ ਲਿਆ ਕਰੋ, ਕਲੇਸ਼ ਪਾਉਣੀ ਕਾਸ ਤੋਂ ਹੁੰਨੀ ਆ।
ਇਹ ਤਾਂ ਇਹਨਾਂ ਦਾ ਨਾ ਇੰਨੀ ਕੀ ਹੁੰਦੀ ਹੈ, ਗਿੱਚੀ ਮੱਛੀ ਹੁੰਦੀ ਹੈ ਇਹਨਾਂ ਦੀ ਮੱਤ, ਠੀਕ ਹੈ। ਮੇਰੀ ਗੱਲ ਸੁਣ ਲੈ, ਹੁਣ ਉੱਥੇ ਬੇਬੇ ਬਾਪੂ ਬੈਠਾ ਬਾਹਰ, ਠੀਕ ਹੈ, ਉਹਨਾਂ ਨੇ ਆਪਾਂ ਨੂੰ ਕਿਹਾ ਸੀ ਬਾਈ ਵੀ ਦੇਖਿਓ ਜਦੋਂ ਅਸੀਂ ਬਾਹਰ ਬਾਗੇ ਵੀ ਐਵੇਂ ਵੱਡੇ ਬੰਦੇ ਨੂੰ ਤੇ ਕਲਪਨਾ ਹੋ ਜਾਂਦੀ ਹੁੰਦੀ ਹੈ ਜੇ ਘਰੇ ਕੋਈ ਗੱਲਬਾਤ ਹੋ ਜਾਂਦੀ।
ਹਾਂ, ਕਲਪਨਾ ਉਹੀ, ਜੇ ਮੇਰੀ ਗੱਲ ਸੁਣ, ਕਿਸੇ ਆਂਢ ਗੁਆਂਢ ਚੋਂ ਕਿਸੇ ਨੇ ਫੋਨ ਕਰਕੇ ਦੱਸਤਾ, ਉਹ ਨਾ ਤਾਂ ਵਿਚਾਰੇ ਆਉਣ ਜੋਗੇ ਜਿੰਨਾ ਚਿਰ ਵੀਜ਼ਾ ਪੂਰਾ ਨਹੀਂ ਹੁੰਦਾ।
ਹੂੰ। ਹਾਂ।
ਉਹ ਤਾਂ ਐ ਥੋੜੀ ਮਾਨਸਾ ਗਿਆ, ਬੱਸ ਚੜ ਕੇ ਆ ਜਾਣਗੇ, ਕਲਪਣਗੇ ਉੱਥੇ ਦੁਖੀ ਹੋਣਗੇ, ਅਗਲੇ ਕਹਿਣਗੇ ਅਸੀਂ।
ਹਾਂ, ਨਾਲੇ ਬਾਪੂ ਕਹੂਗਾ ਹੁਣ ਸਾਂਭ ਲਿਆ ਤੂੰ, ਉਹ ਤਾਂ ਮੈਨੂੰ ਕਹਿੰਦਾ ਸੀ ਤੂੰ ਵਗ ਜਾ ਬੇਫਿਕਰ ਹੋ ਕੇ, ਆਪਾਂ ਨੂੰ ਗਾਣਾ ਇਹ ਇਹਨਾਂ ਦਾ ਕੀ ਜਾਊਗਾ, ਇਹਨਾਂ ਦਾ ਸਾਰਾ ਦਿਨ ਲੋਕਾਂ ਤੋਂ ਗੱਲਾਂ ਕਰਾਉਣੀਆਂ, ਮੈਂ ਤੋਏ ਤੋਏ ਕਰਵਾ ਲੈਣੀਆਂ।
ਉਹੀ ਤਾਂ ਗੱਲ ਆ। ਚੱਲ ਹੁਣ ਤਾਂ ਟਕਾ ਹੋ ਗਿਆ। ਮੀਤ ਨੇ ਮੰਗ ਲਈ ਸੀ ਮਾਫੀ ਹਰਪ੍ਰੀਤ ਤੋਂ, ਉਹ ਕਹਿੰਦੀ ਮੈਥੋਂ ਹੋ ਗਈ ਗਲਤੀ।
ਅੱਛਾ।
ਪਹਿਲਾਂ ਤਾਂ ਮੈਂ ਹੀ ਗੱਲ ਕਰਦਾ ਸੀਗਾ ਭਾਬੀ ਨਾਲ, ਮੁੜ ਕੇ ਉਹ ਕਹਿੰਦੀ ਨਹੀਂ ਮੈਥੋਂ ਗਲਤੀ ਹੋਈ ਹੈ, ਮੈਂ ਹੀ ਮਾਫੀ ਮੰਗ ਲੈਣੀ।
ਹੂੰ
ਕਹਿੰਦੀ ਮੈਂ ਤਾਂ ਭੁੱਲ ਗਈ ਸੀਗੀ।
ਹੂੰ।
ਉਹਦਾ ਤਾਂ ਐਡਾ ਦਿਮਾਗ ਹੋਇਆ ਪਿਆ, ਪਤਾ ਨਹੀਂ ਕੀ ਨਹੀਂ ਕੀ ਨਹੀਂ। ਅੱਜ ਮੈਨੂੰ ਚੱਕ ਕੇ ਟਿਫਨ ਫੜਾਤਾ ਆਉਂਦੇ ਨੂੰ, ਕਹਿੰਦੀ ਲਓ ਜੀ ਜਾਓ ਕੰਮ ਤੇ। ਮੈਂ ਕਿਹਾ ਅੱਜ ਤਾਂ ਐਤਵਾਰ ਆ।
ਇਹਨਾਂ ਪਾਗਲ ਹੋਈਆਂ ਪਈਆਂ ਯਾਰ, ਕਾਹਨੂੰ ਇਹਨਾਂ ਦੇ ਨਾ ਮੈਂ ਜੀ ਕਰਦਾ ਤਿੰਨ ਚਾਰ ਮਾਰਾਂ ਗੁੱਤ ਤੇ ਫੜ ਕੇ। ਇੰਨਾ ਸਾਰਾ ਦਿਨ ਐਵੇਂ ਕਿਚ ਕਿਚ ਮਾਰੀ, ਕਿੱਡੀ ਗੱਲ ਹੈ, ਕਿੰਨੇ ਕੰਮ ਹੈ, ਰੋਜ਼ ਦੇ ਕੰਮ ਹੈ ਇਹ, ਕਿਹੜਾ ਕੋਈ ਨਵੇਂ ਕੰਮ ਆਇਆ ਤੁਹਾਡੇ, ਠੀਕ ਹੈ, ਵੀ ਵੰਡ ਕੇ ਕਰ ਲੋ, ਕੋਈ ਸੋਤਾ ਸਵਾਈ ਨਾ ਕਰ ਲੋ, ਬਸ ਆ ਕੰਮਾਂ ਦੇ ਰੌਲੇ, ਜਦੋਂ ਕੁਛ ਕਰਨਾ ਪੈਂਦਾ ਉਦੋਂ ਲੜਾਈ ਹੈ ਘਰੇ, ਊਂ ਠੰਡੀਆਂ ਸੀਲੀਆਂ ਬਸ ਸਾਰਾ ਦਿਨ ਬਿਠ- ਬਿਠਾਈ ਰੱਖੇ ਸੀ, ਸਾਰਾ ਦਿਨ ਬੈਠੀਆਂ ਰਹਿਣਗੀਆਂ।
ਉਹ ਲੜਾਈ ਆ, ਗੱਲ ਤਾਂ ਐ ਹੈ। ਉਹ ਮੈਨੂੰ ਪਤਾ ਕੀ ਹੈ, ਬੋਲ ਤਾਂ ਪਈਏ, ਮੈਨੂੰ ਪਤਾ ਤੇਰਾ ਸੁਭਾਅ ਵੀ ਗਰਮ ਹੈ, ਗੱਲ ਤਾਂ ਗੱਲ ਦੀ ਹੈ।
ਹੂੰ।
ਹੁਣ ਬੇਬੇ ਬਾਪੂ ਹੁਣ ਫੇਰ ਤਾਂ ਆਪਾਂ ਬੋਲਦੇ ਸੋਹਣੇ ਲੱਗਦੇ, ਅਗਲਾ ਕਹੂਗਾ ਅਸੀਂ ਘਰੇ ਨਹੀਂ ਹੈਗੇ, ਤੁਸੀਂ ਜਲੂਸ ਕੱਢ ਕੱਢ ਦਿਖਾਈ ਜਾਂਦੇ ਹੋ।
ਹੋਰ ਉਹ ਬਾਕੀ ਮੇਰੇ ਇਹੀ ਬਾਹੀ ਰਿਸ਼ਤੇਦਾਰ ਜਿਹੜੇ ਬਾਲੇ ਚੰਗੇ ਕਹਾਉਂਦੇ ਹੁੰਦੇ ਨਾ, ਫਿਰ ਇਹ ਗੱਲਾਂ ਉੱਚੀਆਂ ਕਰਨ ਲੱਗ ਜਾਂਦੇ ਹੈ।
ਹਾਂ, ਉੱਚੀਆਂ ਕਰਨ ਲੱਗ ਜਾਂਦੇ ਹੁੰਦੇ ਆ। ਬਾਕੀ
ਆਗੂ ਹੁਣ ਵੀ ਸਿਆਣੇ ਬੰਦੇ ਤੋਂ ਤਾਂ ਤੁਸੀਂ ਐਂ ਕਹਿੰਦੇ ਐ ਕਰ ਲਿਆ, ਹੁਣ ਕਰ ਲਿਆ।
ਮੈਂ ਤਾਂ ਤੈਨੂੰ ਮੁੱਕਦੀ ਗੱਲ ਇਹ ਕਹਿਣਾ, ਅੱਧੇ ਤਾਂ ਆਪਣੇ ਰਿਸ਼ਤੇਦਾਰ ਐਂ ਸੜੇ ਪਏ ਆ ਵੀ ਇਹਨਾਂ ਦਾ ਵਿਚਾਲੜਾ ਬੇਬੇ ਬਾਪੂ ਨੂੰ ਬਾਹਰ ਲੈ ਗਿਆ ਹੈ, ਹੁਣ ਇਹ ਵਗ ਜਾਣਗੇ, ਇਹਨਾਂ ਕੋਲ ਖਬਰੇ ਕਿੰਨਾ ਕੁ।
ਹਾਂ। ਹੂੰ।
ਅੱਧੇ ਤਾਂ ਐਂ ਲੱਗੀ ਹੁੰਦਾ ਤਾਂ ਮੌਕਾ ਭਾਲੀ ਜਾਂਦੇ ਵੀ ਕਿਤੋਂ ਕੋਈ ਸਰਾਖ ਮਿਲੇ ਸਹੀ, ਅਸੀਂ ਤੀਲੀ ਸਿੱਟੀਏ।
ਹੋਰ ਹੂੰ ਇਹਨਾਂ ਨੂੰ ਪਤਾ ਨਹੀਂ ਲੱਗਦਾ, ਇਹਨਾਂ ਨੇ ਇਹਨਾਂ ਨੇ ਮਤਲਬ ਵੀ ਲੋਕ ਕਿਹੜੀਆਂ ਗੱਲਾਂ ਕਰਦੇ, ਇਹਨਾਂ ਦੇ ਤਾਂ ਮਨ ਚ ਨਹੀਂ, ਇਹਨਾਂ ਨੂੰ ਐ ਹੁੰਦਾ ਵੀ ਪਤਾ ਨਹੀਂ ਕੀ ਕਹਾਣੀ ਹੈ, ਵੀ ਅਸੀਂ ਆਪਾਂ ਜਲੂਸ ਕੱਢਾਂਗੇ, ਪਤਾ ਨਹੀਂ ਬਾਹਲੀਆਂ ਚੰਗੀਆਂ ਹੋ ਜਾਂਗੇ।
ਇਹਨਾਂ ਦੇ ਆਹ ਰੌਲੇ ਆ। ਹਾਂ, ਲੋਕਾਂ ਨੂੰ ਤਾਂ ਉਹੀ ਗੱਲ, ਮੇਰੇ ਸਾਲਿਆਂ ਨੂੰ ਉਹਨਾਂ ਨੂੰ ਆਏ ਹੋਏ ਪਿਆ ਵੀ ਬਾਹਰ ਗਏ ਆ, ਇਹਨਾਂ ਦੀ ਖੇਤੀ ਹੈ ਵੀ ਪਤਾ ਨਹੀਂ ਕਿੰਨਾ ਕੁ ਵੀ ਟਾਈਮ ਪਾਸ ਕਰਦੇ ਆ ਅਸੀਂ ਤਾਂ ਦੱਸ।
ਹੂੰ ਬਾਹਰ ਕਿਹੜਾ ਯਾਰ ਬਈ ਬੰਟੂ ਦਰਖਤਾਂ ਨਾਲ ਲੱਗੇ ਪਏ ਆ, ਪਤਾ ਬਾਤ ਕਰਦਾ ਉਹਦਾ ਮਾਂ ਪਿਓ ਕਿਵੇਂ ਮਰਜ਼ੀ ਹੋ ਜੇ ਭਲਾ ਦੀ ਹੋਵੇ, ਹੁਣ ਕੀ ਪਤਾ ਉਹਨਾਂ ਦੀ ਜਾਨ ਕਿੰਨੀ ਔਖੀ ਹੈ।
ਹਾਂ, ਮਰਜ਼ੀ ਆ। ਚੱਲ ਹੁਣ ਉਹਦਾ ਨਹੀਂ ਸਰਦਾ ਜੀ ਭਈ, ਉਹਨੂੰ ਬੁਲਾਉਣਾ ਪੈ ਗਿਆ ਉੱਥੇ ਹਨਾ, ਪਾਲਣੇ ਆ।
ਹੂੰ ਹਾਂ, ਹੁਣ ਉਹਦੇ ਜਵਾਕ ਚੱਲੇ ਉਹ ਵੀ ਪਾਲਣੇ ਆ ਹੁਣ।
ਆਪਾਂ ਤਾਂ ਉਸ ਗੱਲ 'ਚ ਸਹਿਮਤ।
ਹੂੰ
ਇਹ ਪਤਾ ਕੀ ਗੱਲ ਹੈ, ਆਂਢ ਗੁਆਂਢ ਲੋਕਾਂ ਨਾਲੋਂ ਪਹਿਲਾਂ ਰਿਸ਼ਤੇਦਾਰ ਜ਼ਿਆਦਾ ਮੱਚਦੇ ਆ, ਇਹਨਾਂ ਦੇ ਸਾੜਾ ਵਾਦਾ ਹੁੰਦਾ ਵੀ ਇਹ ਕਾਮਯਾਬ ਕਿਉਂ ਹੋਈ ਜਾਂਦੇ ਆ।
ਹੋਰ ਹੂੰ ਉਹ ਬਸ ਯਾਰ ਜਿਹੜਾ ਬੰਦਾ ਗਿਆ ਹੋਵੇ ਉਹਨੂੰ ਤਾਂ ਪਤਾ ਹੁੰਦਾ, ਜਿਹੜਾ ਬੰਦੇ ਨੇ ਗਿਆ ਨਹੀਂ ਹੁੰਦਾ ਉਹਨੂੰ ਤਾਂ ਐ ਹੁੰਦਾ ਵੀ ਪਤਾ ਨਹੀਂ ਉੱਥੇ ਕਿੰਨੀ ਕੁ ਖਾਣ ਖਾਣ ਲੱਗੀ ਪਈ ਹੈ, ਪਤਾ ਨਹੀਂ ਐਂ ਕਮਾਈ ਜਾਂਦੇ।
ਹਾਂ ਹਾਂ, ਸਹੀ ਗੱਲ ਹੈ ਵੀ ਗੱਟੇ ਭਰ ਭਰ ਲਿਆਉਣਗੇ।
ਹਾਂ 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 ਆ ਜਾ ਲਿਆ, ਹਾਂ ਬਾਹਰ ਲੇਟ ਨਾ ਹੋਇਆ।
ਚੱਲ ਮੇਰੀ ਗੱਲ ਸੁਣ, ਫਿਰ ਮੈਂ ਜਾ ਕੇ ਕਢਾ ਉਧਰ ਸਪਰੇਅ ਲੈ ਨਾ ਕਢਾਉਣੇ ਤਾਂ ਬਾਅਦ ਚ ਨੇ। ਹਾਂ ਚੱਲ ਠੀਕ ਆ,
ਹੂੰ ਬਸ ਕੋਈ ਗੱਲ ਨਹੀਂ, ਮੈਂ ਫਿਰ ਢੋਲ ਪੌਦਾ ਦਾ ਤੇ ਕਰ ਹੀ ਦੇਊਂਗਾ ਹੱਥ ਨੂੰ। ਠੀਕ ਹੈ, ਲਿਆ ਤੂੰ ਭੱਜ ਕੇ।
ਚੰਗਾ ਚੰਗਾ, ਠੀਕ ਹੈ ਬਈ।
ਓਕੇ। ਚੱਲ ਢੋਲ ਵੀ ਘਰੇ ਖੜਾ ਤੇ ਚੱਲ ਇਹ ਦਵਾਈ ਲਿਆਊਗਾ, ਫਿਰ ਕਰ ਹੀ ਦੇਵਾਂ, ਨਿਬੇੜ ਹੀ ਦੇਵਾਂਗੇ ਯਾਰ। ਚੱਲ ਉਹਨੂੰ ਪੌਦਾ ਇੱਕ ਤਾਂ ਖੰਡ ਹੋ ਜੂਗਾ, ਇੱਕ ਉਹਦਾ ਪਾਲੀ ਹੋ ਜੂਗਾ, ਇੱਕ ਅੱਧਾ ਬੰਦਾ ਹੋਰ ਪੁੱਛ ਲਾਂਗੇ, ਚਾਰੇ ਪੰਜ ਜਣੇ ਰਲ ਕੇ ਕਰ ਲਾਂਗੇ।
ਓਹੋ ਲੈ ਅੱਜ ਤਾਂ ਨਾ ਦੁਪਹਿਰਾ ਕਾਫੀ ਹੋ ਗਿਆ।
ਨੀ ਭੈਣੇ ਕੀ ਕਰੀ ਜਾਂਦੀ ਆ?
ਨੀ ਕੀ ਕਰਨਾ ਕਮਲ, ਆ ਪਸ਼ੂਆਂ ਥੱਲੇ ਮਾਂਜਾ ਮਾਰੀ ਜਾਨੀ ਐ, ਤੈਨੂੰ ਪਤਾ ਹੀ ਐ।
ਹੂੰ। ਤੇ ਉਹ ਤੁਹਾਡੀ ਛੋਟੀ?
ਨੀ ਛੋਟੀ ਨੇ ਕੀ ਕਰਨਾ ਭੈਣੇ, ਉਹ ਤਾਂ ਪਸ਼ੂਆਂ ਕੰਨੀ ਹੁੰਦੀ ਨੀ, ਪਸ਼ੂਆਂ ਕੰਨੀ ਮੈਨੂੰ ਹੀ ਹੋਣਾ ਪੈਂਦਾ।
ਅੱਛਾ। ਨਾ ਭੈਣੇ ਲਾਇਆ ਕਰੋ ਫਿਰ, ਅੰਦਰ ਬੈਠੀ ਕਰਦੀ ਆ, ਤੂੰ ਸਿਖਰ ਦੁਪਹਿਰੇ ਖਪੀ ਜਾਂਦੀ ਆ।
ਨਾ ਭੈਣੇ ਤੂੰ ਤਾਂ ਉਹਦੀ ਸਹੇਲੀ ਐ, ਤੂੰ ਤਾਂ ਨਾ ਉਹ ਤਾਂ ਸਮਾਂ ਦੀ ਰੋਜ਼ ਮੈਨੂੰ ਕਹਿੰਦੀ ਨਹੀਂ ਥੱਕਦੀ, ਮੈਨੂੰ ਕਹਿ ਦਿੰਦੀ ਉਰੇ ਹੋ ਜਾ ਮੇਰੇ ਕੋਲੇ, ਇੱਧਰ ਧੁੱਪ ਐ।
ਹੂੰ।
ਮੈਂ ਤੈਨੂੰ ਦੱਸਦੀ ਆ ਗੱਲ, ਉਹ ਤਾਂ ਮੈਨੂੰ ਰੋਜ਼ ਕਹਿ ਦਿੰਦੀ ਐ, ਤੇ ਕਹਿੰਦੀ ਊਂ ਤਾਂ ਤੂੰ ਬੜਾਈਆਂ ਕਰਦੀ ਨਹੀਂ ਥੱਕਦੀ ਸੀ, ਵੀ ਕਮਲ ਮੇਰੀ ਸਹੇਲੀ ਆ, ਕਮਲ ਮੇਰੀ ਸਹੇਲੀ ਆ। ਤੇ ਕਹਿੰਦੀ ਨਾ ਕਮਲ।
ਨੀ ਭੈਣੇ ਕਾਹਨੂੰ, ਮੈਂ ਤਾਂ ਹੁਣ ਆਉਂਦੀ ਜਾਂਦੀ ਨੂੰ ਤਾਂ ਬੁਲਾਉਣਾ ਪੈਂਦਾ ਹੀ ਆ।
ਹਾਂ
ਹੁਣ ਜਦੋਂ ਕਹਿੰਦੇ ਭੈਣੇ ਕਿਵੇਂ ਆ, ਮੈਂ ਵੀ ਕਹਿੰਦੀ ਆ ਠੀਕ ਆ, ਹਾਲ ਚਾਲ ਪੁੱਛ ਲੈਂਦੀ ਹਾਂ। ਸਹੇਲੀ ਤਾਂ ਮੈਂ ਤੇਰੀ ਆ ਤੇ ਤੇਰੀ ਰਹੂੰਗੀ।
ਨਾ ਭੈਣੇ ਉਹ ਤਾਂ ਨਾ ਰੋਜ਼ ਮੇਰੇ ਕੋਲੇ ਇਹੋ ਜਿਹੀਆਂ ਗੱਲਾਂ ਦੱਸਦੀ ਐ, ਫਿਰ ਤੂੰ ਕਹੇਂਗੀ ਵੀ ਮੈਨੂੰ ਵੀ ਹਰਪ੍ਰੀਤ ਕੀ ਕਹਿੰਦੀ ਐ। ਉਹ ਤਾਂ ਐਂ ਕਹਿ ਦਿੰਦੀ ਐ ਵੀ ਮੈਂ ਤਾਂ ਤੁਹਾਡੀ ਹਰਪ੍ਰੀਤ ਨੂੰ ਹੀ ਬੁਲਾ ਲੈਂਦੀ ਆ, ਮੈਨੂੰ ਤਾਂ ਤੂੰ ਵਧੀਆ ਲੱਗਦੀ ਐ।
ਆ ਜਾਣ ਕਿਉਂ ਹੀ ਕਹੀ ਦੇ ਭੈਣੇ, ਉਹ ਤਾਂ ਕਹਿਣਾ ਪੈਂਦਾ, ਤੈਨੂੰ ਪਤਾ ਹੀ ਆ।
ਕਹਿਣਾ ਤਾਂ ਪੈਂਦਾ ਕੁੜੇ, ਮੈਂ ਤੈਨੂੰ ਦੱਸਦੀ ਆ ਕਵੇਲਾ ਤਾਂ ਅੱਜ ਮੈਨੂੰ ਤਾਂ ਹੋ ਗਿਆ ਨੀ, ਪਰਸੋਂ ਸਾਡਾ ਨਾ ਬੰਟੂ ਰੋਟੀ ਖਾਧੀ ਤੋਂ ਬਿਨਾਂ ਜਾ ਵੜਿਆ।
ਤੈਨੂੰ ਮੈਂ ਪਹਿਲਾਂ ਵੀ ਕਿਹਾ ਸਹੇਲੀ ਮੈਂ ਤੇਰੀ ਆ, ਤੇਰੀ ਰਹੂੰਗੀ। ਹੂੰ। ਤੇ
ਤੈਨੂੰ ਪਤਾ ਸਾਡੀ ਝੋਟੀ ਸੂਈ ਐ, ਤੇ ਤੇਰਾ ਬਾਈ ਖੇਤ ਪਾਣੀ ਛੱਡਿਆ ਹੋਇਆ ਸੀ, ਮੋਟਰਾਂ ਲਾਈਆਂ ਵੀ ਉਹ ਛੱਡੀਆਂ ਹੋਈਆਂ ਸੀ, ਤੇ ਬੰਟੂ ਨੇ ਕਿਤੇ ਭਾਈ ਬਿਨਾਂ ਰੋਟੀ ਖਾਦੇ ਵੀ ਜਾ ਵੜਿਆ।
ਹਾਂ। ਹੂੰ।
ਜਦੋਂ ਹੁਣ ਮੈਂ ਰੋਟੀ ਨਹੀਂ, ਰੋਟੀਆਂ ਗੰਨੀ ਨਹੀਂ ਹੋਈ, ਰੋਟੀ ਪਕਾਈ ਨਹੀਂ, ਤੇ ਹੁਣ ਟੀਫਨ ਭਾਈ ਮੈਥੋਂ ਪੈਕ ਨਹੀਂ ਹੋਇਆ।
ਅੱਛਾ।
ਸੁਬਾਹ ਸੁਬਾਹ ਮੇਰੀ ਡਿਊਟੀ ਹੁੰਦੀ ਆ। ਤੇ ਭੈਣੇ
ਤੇ ਭੈਣੇ ਲਾਇਆ ਕਰ ਕੰਮ ਤੇ ਕੱਲੀ, ਫਿਰ ਉਹਨੂੰ ਵਿਆਹ ਕੇ ਕਾਹਤੋਂ ਲੈ ਕੇ ਆਂਦਾ? ਫਿਰ ਵੀ ਤੇਰੀ ਛੋਟੀ ਦਰਾਣੀ ਆ, ਜੇ ਉਹਨੂੰ ਵੱਧ ਕੰਮ ਕਰਨਾ ਚਾਹੀਦਾ, ਤੈਨੂੰ ਘੱਟ ਕਰਨਾ ਚਾਹੀਦਾ।
ਨਹੀਂ ਵੱਧ ਕਿੱਥੋਂ, ਬਰੋਬਰ ਦਾ ਕਰਦੇ ਇੰਨੇ ਹੀ ਬਹੁਤ ਹੈ। ਉਹ ਤਾਂ ਸਮਾਂ ਦੀ ਮੇਰੇ ਨਾਲ ਸਰੀਕਾ ਕਰਨ ਲੱਗੀ। ਮੈਂ ਕਿਹਾ ਤੇਰਾ ਬੰਦਾ ਜੇ ਭੁੱਖਾ ਗਿਆ ਤਾਂ ਉਹਨੂੰ ਦੋ ਰੋਟੀਆਂ ਨਹੀਂ ਲਾ ਕੇ ਦੇ ਸਕਦੀ ਸੀ? ਮੈਂ ਤਾਂ ਤੇਰੇ ਬਾਈ ਨੂੰ ਹਾਰ ਕੇ ਬਈਆਂ ਰੋਟੀਆਂ ਖੇਤ ਦੇ ਕੇ ਆਈ ਆ।
ਗੱਲ ਤਾਂ ਭੈਣੇ ਸਹੀ। ਤੇ ਤੁਹਾਡੀ ਝੋਟੀ ਸੂਈ ਆ ਭੈਣੇ, ਕੀ ਦਿੱਤਾ ਤੁਹਾਡੀ ਝੋਟੀ ਨੇ?
ਨਹੀਂ ਕੀ ਦੇਣਾ ਸੀ, ਨਹੀਂ ਮੈਨੂੰ ਤਾਂ ਐ ਸੀ ਆਸ ਵੀ ਕੱਟੀ ਦੇਊਗੀ, ਉਹਨੇ ਤਾਂ ਕੱਟਾ ਦੇਤਾ ਭੈਣੇ।
ਚੱਲ ਭੈਣੇ ਮੁੰਡਾ ਹੋ ਗਿਆ, ਵਧਾਈਆਂ ਤੈਨੂੰ।
ਹੋਰ ਵਧਾਈਆਂ ਭੈਣੇ, ਮਹਾਰਾਜ ਸੋਨੇ ਵਧਾਵੇ। ਤੇ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਭੈਣੇ ਹੁਣ ਹੈ ਤਾਂ ਫਿਰਦੀ ਉਹ ਕੰਮ ਜਾ ਕਰਦੀ, ਕਿਤੇ ਉਹਨੂੰ ਪਤਾ ਨਾ ਲੱਗ ਜੇ।
ਹਾਂ। ਚੱਲ ਨਹੀਂ ਆਉਂਦੀ।
ਉਹ ਤਾਂ ਭੈਣੇ ਉਹਦੇ ਕੋਲੇ ਵੀ ਹੋਇਆ ਈ, ਉਹ ਤਾਂ ਨਾ ਮੇਰੇ ਨਾਲ ਫੇਰ ਐਂ ਲੜ ਪੂਗੀ, ਐਂ ਮੇਰੇ ਨਾਲ ਤਾਂ ਐਂ ਸਿੰਗ ਫਸਾ ਛੱਡੇ ਆ। ਪਤਾ ਨਹੀਂ ਕੀ ਉਹਦੇ ਬੰਦੇ ਨੇ, ਬੰਟੂ ਦਾ ਸਮਾਂ ਦੀ ਉਹ ਗੱਲ ਦਾ ਗਿਲਾ ਨਹੀਂ ਕਰਦਾ ਤੇ ਆਪ ਹੀ ਘੁਲੀ ਜਾਂਦੀ ਆ।
ਨਾ ਨਾ ਕੋਈ ਨਾ। ਨਹੀਂ ਭੈਣੇ, ਤੈਨੂੰ ਦਰਾਣੀਆਂ ਦਾ ਦਾ ਪਤਾ ਹੀ ਹੈ, ਫਿਰ ਦਰਾਣੀਆਂ ਜਠਾਣੀਆਂ ਅਗਲਾ ਕਿਹਨੂੰ ਕਹੇ?
ਫਿਰ ਉਹੀ ਤਾਂ ਗੱਲ ਐ, ਸਮਾਂ ਦੀ ਬੇਬੇ ਬਾਪੂ ਤਾਂ ਬਾਹਰ ਜਾ ਕੇ ਬੈਠ ਗਏ, ਮੇਰੇ ਨਾਲ ਸਾਰਾ ਦਿਨ ਹੀ ਭੀੜੂ ਭੀੜੂ ਕਰਦੀ ਆ। ਕੋਈ ਚੀਜ਼ ਨਹੀਂ ਆਖੂਗੀ ਮੈਂ ਆਪਦੇ ਬੰਦੇ ਨੂੰ, ਮੇਰੇ ਬੰਦੇ ਦੀ ਤਨਖਾਹ ਖਾਂਦੇ ਹੋ। ਤੇ ਮੈਂ ਕਿਹਾ ਭਾਈ ਤੇਰਾ ਬੰਦਾ ਹੁਣ ਤੱਕ ਪੜ੍ਹੀ ਜਾਂਦਾ ਸੀ, ਪੈਸੇ ਇਹ ਤੇ ਹੀ ਲੱਗੇ ਆ।
ਗੱਲ ਤਾਂ ਉਹੀ, ਉਹ ਨਹੀਂ ਨਾ ਅਗਲਾ ਦੇਖਦਾ ਹੁੰਦਾ, ਅਗਲੇ ਨੂੰ ਆਪਦੇ ਪੈਸੇ ਤੇ ਆਪਦੀ ਚੀਜ਼ ਦਿਖ ਜਾਂਦੀ ਆ। ਬੰਦੇ ਨੂੰ ਐ ਨਹੀਂ ਦੇਖਦਾ ਵੀ ਜਿਹੜੇ ਇਹਨਾਂ ਨੇ ਖਰਚ ਕੀਤਾ ਸਾਡੇ ਤੋਂ ਤੇ ਵਿਆਹ ਤੇ ਕਿੰਨੇ ਖਰਚ ਹੋ ਗਏ।
ਉਹ ਤਾਂ ਕਹਿੰਦੇ ਅਸੀਂ ਤਾਂ ਠੇਕਾ ਲੈ ਲਿਆ ਕਰਾਂਗੇ, ਅਸੀਂ ਤਾਂ ਸ਼ਹਿਰ 'ਚ ਰਹਿੰਦੀ ਆ। ਮੈਂ ਕਿਹਾ ਕੋਈ ਨਾ, ਸ਼ਹਿਰ 'ਚ ਰਹਿ ਕੇ ਵੇਖੀ ਦੋ ਦਿਨ ਤੇਰਾ ਸੀਂਢ ਨਿਕਲ ਜੂਗਾ।
ਭੈਣੇ ਸ਼ਹਿਰਾਂ ਦੇ ਕਿਹੜਾ ਥੋੜੇ ਖਰਚੇ ਆ, ਬਥੇਰੇ ਖਰਚੇ ਆ, ਹਰੇਕ ਚੀਜ਼ ਮੁੱਲ ਦੀ ਆ, ਪਿੰਡਾਂ ਵਰਗੀ ਰੀਸ ਨਹੀਂ ਹੁੰਦੀ।
ਉਹੀ ਤਾਂ ਗੱਲ ਐ, ਪਿੰਡਾਂ ਵਰਗੀ ਮੌਜ ਵੀ ਨਹੀਂ। ਹੁਣ ਤੂੰ ਆਏ ਲਾਈਟ ਭੱਜ ਗਈ ਆ, ਡੇਕ ਥੱਲੇ ਮੰਜਾ ਡਾ ਕੇ ਦੋ ਘੰਟੇ ਬੈਠ ਜਾ, ਨਾਲੇ ਤਾਂ ਹਵਾ ਆਊਗੀ ਤੇ ਇੱਧਰ ਖੇਤਾਂ ਕੰਨੀ ਜਾ ਵੜਾ, ਇੱਧਰ ਹਵਾ ਆਈ ਜਾਂਦੀ।
ਸ਼ਹਿਰਾਂ 'ਚ ਤਾਂ ਏਡੇ ਏਡੇ ਘਰ ਆ, ਉੱਥੇ ਹੀ ਘੁਸੀ ਜਾਂਦੇ, ਉੱਥੇ ਹੀ ਘੁਸੀ ਜਾਂਦੇ ਆ ਭੈਣੇ, ਥੱਲੇ ਪੈਂਦੇ ਆ ਲੋਕ, ਇੰਨਾ ਸ਼ਹਿਰਾਂ 'ਚ ਬੁਰਾ ਹਾਲ ਆ।
ਫਿਰ ਹੁਣ ਭਾਈ ਮਹਿੰਗਾਈ ਹੋ ਗਈ, ਜਿਹੇ ਜਿਹਾ ਰੇਟ ਵੱਧ ਗਿਆ ਉਹੇ ਜਿਹਾ ਅਗਲਾ ਥਾਂ ਵੀ ਥੋੜਾ ਲੈਂਦਾ।
ਜਾ ਕੇ ਦੇਖ ਲੈਂਦੇ, ਕੋਈ ਨਾ ਦੋ ਦਿਨ ਨਹੀਂ ਇਹਨੇ ਰਹਿਣਾ ਸ਼ਹਿਰ 'ਚ।
ਕੋਈ ਨਾ, ਮੇਰੀ ਗੱਲ ਸੁਣ, ਹੁਣ ਤੂੰ ਮੇਰੇ ਨਾਲ ਤਾਂ ਗੱਲਾਂ ਕਰ ਲਈਆਂ, ਉਹਦੇ ਵੀ ਮੱਥੇ ਲੱਗ ਲਾ। ਉਹਨੇ ਤਾਂ ਮੈਨੂੰ ਐਂ ਹੀ ਕਹਿ ਦੇਣਾ ਵੀ ਪਤਾ ਨਹੀਂ ਮੇਰੇ ਖਿਲਾਫ ਹੀ ਕਹਿਤਾ ਕਮਲ ਨੂੰ।
ਨਹੀਂ ਚੱਲ ਕੋਈ ਨਾ, ਮੈਂ ਜਾ ਕੇ ਫਿਰ ਕਹੂਗੀ ਮੇਰੇ ਕੋਲ ਆਈ ਨੀ।
ਚੰਗਾ।
ਚੱਲ ਚੰਗਾ, ਤੂੰ ਕਰ ਲੈ ਕੰਮ।
ਇਹ ਵੀ ਮੈਨੂੰ ਤਾਂ ਹੁਸ਼ਿਆਰ ਲੱਗਦੀ ਆ, ਇਹ ਤਾਂ ਮੈਨੂੰ ਆਪ ਐਂ ਲੱਗਦੀ ਆ ਜਿਵੇਂ ਮੀਤ ਨਹੀਂ ਸਿਖਾਈ ਹੁੰਦੀ ਆ, ਪਰ ਇਹੋ ਜਿਹੀ ਕਮਲ ਹੈ ਤਾਂ ਨਹੀਂ ਸੀ। ਪਰ ਭਾਈ ਬੰਦਾ ਬਦਲਦੇ ਦਾ ਕਿਹੜਾ ਪਤਾ ਲੱਗਦਾ। ਚੱਲ ਮਣਾ, ਬਾਹਲਾ ਯਕੀਨ ਹੀ ਨਾ ਕਰ ਕਿਸੇ।
ਮੀਤ।
ਕਮਲ, ਆ ਜਾ ਆ ਜਾ ਭੈਣੇ, ਲੰਘਿਆ।
ਹੋਰ ਕਿਵੇਂ ਆ?
ਬਸ ਵਧੀਆ, ਠੀਕ ਠਾਕ, ਤੂੰ ਦੱਸ।
ਬਸ ਠੀਕ ਆ, ਵਧੀਆ, ਤੂੰ ਸੁਣਾ ਕਿਵੇਂ ਆ, ਠੀਕ ਆ?
ਹਾਂ, ਮੈਂ ਵੀ ਠੀਕ ਠਾਕ ਆ, ਵਧੀਆ। ਤੇ ਬਾਵਾ ਮਾਰ ਹੀ ਲੈਤਾ ਗੇੜਾ ਹੈ।
ਹੋਰ ਭੈਣੇ, ਆ ਸਾਡੇ ਏਸੀ ਜਿਹਨੂੰ ਪਤਾ ਨਹੀਂ ਕੀ ਅੱਗ ਲੱਗ ਗਈ, ਚੱਲਦਾ ਨੀ।
ਨਹੀਂ ਤਾਂ ਇਹ ਮੱਚੜੇ, ਮੈਂ ਕਹਿੰਦੀ ਆ ਘੰਟਾ ਖੜ ਜੇ ਬੰਦੇ ਦੀ ਜਾਨ ਨਿਕਲਣ ਲੱਗ ਜਾਂਦੀ ਐ ਅਸੀਂ ਬਿਨਾਂ ਤਾਂ।
ਏਸੀ 'ਚ ਭੈਣੇ ਗਿੱਜ ਗਏ ਹੁਣ।
ਹੋਰ ਉਹੀ ਤਾਂ ਗੱਲ ਹੈ।
ਹੁਣ ਪਹਿਲਾਂ ਵੀ ਲੈ ਤੇਰੇ ਸਾਹਮਣੇ ਲੋਕ ਪੱਖੀਆਂ ਝੱਲਦੇ ਸੀ, ਪੱਖੇ ਆ ਗਏ, ਫਿਰ ਆ ਹੁਣ ਏਸੀ ਆ ਗਏ।
ਨੀ ਭੈਣੇ ਪੁੱਛ ਨਾ, ਪਹਿਲਾਂ ਵਾਲੇ ਵੀ ਤਾਂ ਲੋਕ ਹੀ ਸੀ ਗੱਲ ਕਰ, ਹੁਣ ਰਿਹਾ ਨਹੀਂ ਜਾਂਦਾ, ਗੱਲ ਤਾਂ ਇਹ ਹੈਗੀ ਨਾ।
ਤੇ ਕਦੋਂ ਕਦੀ ਆਈ ਸੀ ਤੂੰ ਸਾਡੇ ਘਰੇ ਹਰਪ੍ਰੀਤ ਨਾਲ ਟੱਕਰੀ?
ਮੈਂ ਤਾਂ ਬਸ ਤੁਰੀ ਆਈ ਆ, ਉਹ ਹਰਪ੍ਰੀਤ ਮਾਰੀ ਜਾਂਦੀ ਹੈ ਬੌਕਰ।
ਅੱਛਾ।
ਤੇ ਉੱਥੇ ਮੈਂ ਆਉਂਦੀ ਆਉਂਦੀ ਖੜ ਗਈ। ਨੀ ਭੈਣੇ ਬੋਲੀ ਗਈ ਬਸ, ਪੁੱਛ ਹੀ ਨਾ ਭੈਣੇ, ਮੁੜ ਕੇ ਮੇਰਾ ਨਾਂ ਆ ਜਾਊਗਾ।
ਨਾ ਬੋਲੀ ਨੀ ਕੁਛ? ਨਾ ਫੇਰ ਵੀ ਕੀ ਬੋਲਦੀ ਸੀਗੀ?
ਨਹੀਂ ਤੂੰ ਛੱਡ ਪਰੇ, ਰਹਿਣ ਦੇ।
ਤੂੰ ਦੱਸ ਦੱਸ, ਕੁਛ ਤਾਂ ਬੋਲੀ ਹੋਊ ਮੇਰੇ ਬਾਰੇ।
ਦੇਖ ਮੇਰੀ ਗੱਲ ਸੁਣ, ਮੇਰਾ ਨਾਂ ਨਾ ਲੈ ਲਈ।
ਮੇਰੀ ਗੱਲ ਸੁਣ ਲੈ, ਅੱਗੇ ਕਦੇ ਤੇਰਾ ਨਾਂ ਕਾਸੇ ਦੇ ਵਿੱਚ ਆਇਆ ਗਾ? ਅੱਗੇ ਤੂੰ ਮੇਰੇ ਕੋਲ ਕਰਦੀ ਨਹੀਂ ਗੱਲਾਂ ਬਾਤਾਂ, ਤੇਰਾ ਨਾਂ ਕਾਸੇ 'ਚ ਨਹੀਂ ਆਉਂਦਾ ਹੈਗਾ।
ਗੱਲ ਤਾਂ ਹੈ।
ਤੂੰ ਮੈਨੂੰ ਦੱਸ ਕੇ ਜਾ, ਮੈਂ ਤਾਂ ਜਮੇ ਹੀ ਨਹੀਂ ਤੇਰਾ ਨਾਂ ਲੈਂਦੀ, ਫੁੱਟਦੀ ਨਹੀਂ ਮੈਂ ਤਾਂ ਮੂੰਹੋਂ ਵੀ ਮੇਰੇ ਕੋਲ ਆਹ ਗੱਲਾਂ ਕਮਲ ਨੇ ਕੀਤੀਆਂ। ਦੱਸ ਕੀ ਕਹਿੰਦੀ ਸੀ?
ਦੇਖ ਤੂੰ ਮੇਰੀ ਪੱਕੀ ਸਹੇਲੀ ਆ, ਮੈਂ ਤੈਨੂੰ ਤਾਂ ਦੱਸ ਦਿੰਨੀ ਆ, ਠੀਕ ਆ?
ਹਾਂ, ਉਹ ਤਾਂ ਹੈਗੀ ਆ। ਹਾਂ।
ਤੇ ਬਥੇਰੀਆਂ ਗੱਲਾਂ ਕਰਦੀ ਸੀ ਤੁਹਾਡੇ ਬਾਰੇ।
ਨਹੀਂ ਦੱਸ ਤਾਂ ਸਹੀ, ਬਥੇਰਾ ਬਥੇਰਾ ਕਰੀ ਜਾਂਦੀ ਆ, ਕਹਿੰਦੀ ਕੀ ਸੀ?
ਉਹ ਐਂ ਕਹਿੰਦੀ ਸੀ, ਕਹਿੰਦੀ ਮੇਰਾ ਬੰਦਾ ਕੰਮ ਕਰਦਾ, ਆਪ ਏਸੀ ਥੱਲੇ ਬੈਠੀ ਰਹਿੰਦੀ ਆ, ਕਹਿੰਦੀ ਮੈਂ ਇੱਥੇ ਬੌਕਰ ਮਾਰੀ ਜਾਂਦੀ ਸੀ ਫਿਰ ਦੁਪਹਿਰੇ।
ਲੈ ਹੋ- ਹੋਵੇ ਨਾ ਘੋੜਿਆਂ ਦੀ ਰੰਨ, ਆਖੇ ਮੇਰਾ ਬੰਦਾ ਕੰਮ ਕਰਦਾ, ਆਪੇ ਏਸੀ ਥੱਲੇ ਬੈਠੀ ਰਹਿੰਦੀ ਆ। ਨਾ ਮੇਰਾ ਬੰਦਾ ਕਮਾਉਂਦਾ ਨਹੀਂ ਹੈਗਾ, ਉਹਦਾ ਬੰਦਾ ਕੱਲਾ ਕਮਾਉਂਦਾ ਗਾ।
ਮੈਨੂੰ ਨਹੀਂ ਪਤਾ ਭੈਣੇ, ਉਹ ਤਾਂ ਕਹਿੰਦੀ ਨੌ- ਆ ਉਹ ਨੌਕਰੀ ਤੇ ਵਗ ਜਾਂਦਾ ਆਪਦਾ, ਮੇਰਾ ਬੰਦਾ ਖ- ਖੇਤ 'ਚ ਖੱਪਦਾ ਰਹਿੰਦਾ, ਮੈਂ ਪਸ਼ੂਆਂ ਥੱਲੇ ਖੱਪਦੀ ਰਹਿੰਦੀ।
ਨੀ ਭੈਣੇ, ਜੇ ਨੌਕਰੀ ਤੇ ਵਗ ਜਾਂਦਾ, ਚਾਰ ਛਿੱਲੜ ਲੈ ਕੇ ਆਉਂਦਾ, ਨੌਕਰੀ ਤੇ ਕਿਹੜਾ ਉਹ ਵਿਹਲਾ ਬਹਿ ਜਾਂਦਾ ਜਾ ਕੇ। ਨਾਲੇ ਇਹਨਾਂ ਨੇ ਕੱਲ ਸਪਰੇਹਾਂ ਰੇਹਾਂ ਲਿਆਉਣ ਨੂੰ ਪੰਦਰਾਂ ਹਜ਼ਾਰ ਰੁਪਇਆ ਲੈਤਾ ਧਾਰਾ।
ਅੱਛਾ।
ਹਾਂ, ਉਦੋਂ ਕਿਉਂ ਸਾਡੇ ਉਦੋਂ ਤਾਂ ਮੂਹਰੇ ਹੱਥ ਅੜਦੀ ਐ, ਬੰਟੂ ਪੈਸੇ ਦੇ ਦੇ, ਬੰਟੂ ਪੈਸੇ ਦੇ ਦੇ, ਉਦੋਂ ਬੰਟੂ ਚੰਗਾ ਲੱਗਦਾ।
ਉਹ ਤਾਂ ਕਹਿੰਦੀ ਵਾ- ਕਹਿੰਦੀ ਕੁਛ ਨਹੀਂ ਦਿੰਦੇ ਕਹਿੰਦੀ ਸਾਨੂੰ, ਕਹਿੰਦੀ ਸਾਰਾ ਖਰਚਾ ਸਾਡੇ ਸਿਰੋਂ ਚੱਲਦਾ।
ਬਾਹਲਾ ਹੀ। ਨਹੀਂ ਕੋਈ ਨਹੀਂ, ਮੈਨੂੰ ਤਾਂ ਅੱਗ ਲੱਗੀ ਜਾਂਦੀ ਹੈ, ਮੇਰਾ ਜੀ ਕਰਦਾ ਮੈਂ ਹੁਣੇ ਚੱਕ ਕੇ ਗੁੱਤ ਨਹੀਂ ਪੱਟਾਂ।
ਨਾ ਨਾ ਨਾ, ਤੂੰ ਹੁਣ ਨਾ ਪੁੱਛੀ, ਮੈਨੂੰ ਵਗ ਜਾਂਦੇ ਫਿਰ ਪੁੱਛੀ, ਫਿਰ ਤੈਨੂੰ ਪਤਾ ਨਾ ਗੱਲ ਦੇਣੀ ਆ ਪੈ ਜਾਂਦੀ ਆ।
ਦੇਣੀ ਤਾਂ ਪੈ ਜਾਂਦੀ ਹੈ, ਕੋਈ ਨਹੀਂ, ਤੇਰਾ ਨਾਂ ਤਾਂ ਨਹੀਂ ਆਉਂਦਾ, ਤੇਰੇ ਗਈ ਤੋਂ ਗੱਲ ਕਰ ਲੂੰ। ਗੱਲ ਕਰ, ਮੇਰਾ ਤਾਂ ਸੱਚੀ ਖੂਨ ਖੌਲ ਗਿਆ, ਮੈਨੂੰ ਤਾਂ ਬਾਹਲਾ ਹੀ ਜ਼ਿਆਦਾ ਗੁੱਸਾ ਚੜੀ ਜਾਂਦਾ।
ਲੈ ਖੂਨ ਤਾਂ ਭੈਣੇ ਮੇਰਾ ਖੋਲ ਗਿਆ, ਮੈਂ ਤੇਰੀ ਫਿਰ ਵੀ ਪੱਕੀ ਸਹੇਲੀ ਆ।
ਨਹੀਂ ਸੱਚੀ ਤੈਨੂੰ ਵੀ ਐਂ ਲੱਗਿਆ ਮੇਰੇ ਪਿੱਛੇ?
ਤੇ ਹੋਰ ਮੈਂ ਤੈਨੂੰ ਉਹਦੀ ਭੈਣ ਸਮਝਦੀ ਆ।
ਐਂ ਤਾਂ ਮੈਨੂੰ ਪਤਾ ਵੀ ਆਪਣੇ 'ਚ ਤਾਂ ਫਰਕ ਕੋਈ ਨਹੀਂ ਹੈਗਾ। ਗੱਲ ਕਰ, ਇਹੋ ਜਿਹੀਆਂ ਆਪਣੇ 'ਚ ਵੀ ਫਰਕ ਪਵਾ ਦੇਣਗੀਆਂ। ਤੇ ਆਪਣੇ ਬਾਰੇ ਤਾਂ ਨਹੀਂ ਕੁਛ ਬੋਲੀ ਵੀ ਤੇਰੇ ਬਾਰੇ ਮੀਂਹ ਤਾਂ ਐਂ ਕਹਿੰਦੀ ਸੀ?
ਉਹ ਤਾਂ ਹਾਂ। ਨਹੀਂ ਨਹੀਂ, ਇਹ ਮੇਰੇ ਬਾਰੇ ਨਹੀਂ ਕੁਛ ਐਂ ਕਹਿੰਦੀ ਸੀ, ਤੂੰ ਤਾਂ ਮੀਤ ਕੋਲ ਬਾਹਲਾ ਆਉਣੀ ਜਾਂਦੀ ਆ, ਤੇਰੀ ਤਾਂ ਬਾਹਲੀ ਬਣਦੀ ਆ।
ਹਾਂ, ਕਹਿ ਤੇਰਾ ਢਿੱਡ ਮੱਚਦਾ।
ਮੈਂ ਕਿਹਾ ਭੈਣੇ ਮੇਰੀ ਤਾਂ ਪੱਕੀ ਸਹੇਲੀ ਆ।
ਹਾਂ, ਤੇਰਾ ਕਿਉਂ ਕਹਿ ਢਿੱਡ ਮੱਚਦਾ, ਆਉਣੀ ਹੈ ਤਾਂ ਆਉਣੀ ਹੈ, ਕਹਿ ਤੂੰ ਮੈਨੂੰ ਉਹ ਕਰਦੀ ਹੈ।
ਹੁਣ ਤੈਨੂੰ ਪਤਾ ਨਹੀਂ, ਮੈਨੂੰ ਤਾਂ ਆਉਂਦੀ ਜਾਂਦੀ ਨੂੰ ਬੁਲਾਉਣਾ ਪੈਂਦਾ, ਕਿਉਂਕਿ ਉਹ ਪਹਿਲਾਂ ਆਈ ਸੀ, ਮੈਨੂੰ ਤਾਂ ਬੁਲਾਉਣਾ ਪਿਆ, ਤੂੰ ਮਗਰੋਂ ਆਈ ਆ।
ਉਹੀ ਤਾਂ ਗੱਲ ਆ, ਚੱਲ ਪਹਿਲਾਂ ਆਈ ਵੀ ਉਹੀ ਗੱਲ ਤਾਂ ਉਹ ਰਹਿ ਗਈ ਨਾ ਵੀ ਕਿਸੇ ਨੇ ਬਣਾ ਕੇ ਨਹੀਂ ਰੱਖਦੀ। ਕਿੱਥੇ ਤਾਂ ਪਹਿਲਾਂ ਆਈ ਸੀ, ਤੂੰ ਮੈਨੂੰ ਬੁਲਾਉਂਦੀ ਨਾ ਬੁਲਾਉਂਦੀ, ਉਹਦੇ ਨਾਲ ਬੋਲ ਚਾਲ ਰੱਖਦੀ ਹੈ ਨਾ।
ਬਥੇਰੀਆਂ ਗੱਲਾਂ ਮਾਰਦੀ ਆ।
ਤੇ ਗੱਲ ਤਾਂ ਇਹ ਹੈ ਜਦੋਂ ਕਿਸੇ ਨਾਲ ਉਹ ਬਣਾ ਕੇ ਨਹੀਂ ਰੱਖਦੀ। ਜੇ ਮੈਂ ਤੇਰੇ ਨਾਲ ਬਣਾਈ ਹੈ ਫੇਰ ਤੂੰ ਉਹਨੂੰ ਛੱਡ ਕੇ ਮੇਰੇ ਕੋਲ ਆਉਣੀ ਆ।
ਸਹੀ ਗੱਲ ਆ।
ਮੈਂ ਤਾਂ ਬਾਅਦ ਚ ਆਈ, ਉਹ ਪਹਿਲਾਂ ਆਈ ਹੈ।
ਸਹੀ ਗੱਲ ਆ।
ਹਾਂ, ਤੇ ਮੇਰੀ ਗੱਲ ਸੁਣਨ ਨਾਲੇ ਤੂੰ ਇਹ ਜੇ ਤੈਨੂੰ ਕੁਛ ਕਹਿਣ ਲੱਗੀ ਨਾ ਕਦੇ ਮੇਰੇ ਬਾਰੇ ਤਾਂ ਇਹਦੀਆਂ ਗੱਲਾਂ 'ਚ ਨਾ ਆਈ।
ਬਸ। ਹਮ।
ਦੇਖ ਤੂੰ ਮੈਨੂੰ ਪੱਕੀ ਸਹੇਲੀ ਚੌਵੀ ਘੰਟੇ ਕਹਿੰਦੀ ਆ, ਤੇ ਮੈਂ ਤੇਰੇ ਵਾਸਤੇ ਨਾ ਉਹ ਸ਼ਕੈਸ਼ ਵਾਲਾ ਪਾਣੀ ਲਿਆਉਣੀ ਆ ਬਣਾ ਕੇ।
ਹਾਂ, ਜਾਂ ਨਾਲੇ ਗਰਮੀ ਬਾਹਲੀ ਲੈ ਕੇ ਆ।
ਹੋਰ ਲਿਆਉਣੀ ਆ ਬਣਾ ਕੇ ਤੇਰੇ ਵਾਸਤੇ, ਜਦੋਂ ਤੂੰ ਨਹੀਂ ਫਰਕ ਰੱਖਦੀ। ਚਾਹ ਤਾਂ ਹੁਣ ਮੈਂ ਤੈਨੂੰ ਬਥੇਰੇ ਵਾਰੀ ਪੁੱਛਦੀ ਆ ਵੀ ਤੂੰ ਤਾਂ ਕਹਿੰਦੀ ਆ ਮੈਂ ਚਾਹ ਪੀਂਦੀ ਨਹੀਂ, ਮੈਂ ਚਾਹ ਪੀਂਦੀ ਨਹੀਂ।
ਭੈਣੇ ਪੀਂਦੇ ਨੀ, ਮੇਰੇ ਤੇਜ਼ਾਬ ਬਣਦਾ, ਪਹਿਲਾਂ ਬਥੇਰੀ ਪੀਂਦੀ ਸੀ, ਤੇਜ਼ਾਬ ਬਣਦਾ, ਅੱਗ ਲੱਗਣਾ।
ਚੱਲ ਕੋਈ ਨਹੀਂ, ਇੱਕ ਅੱਧੀ ਗੱਲ ਹੋਰ ਮੈਨੂੰ ਦੱਸ, ਹੋਰ ਕੀ ਬੋਲੀ ਸੀਗੀ? ਸ਼ਿਕਾਇਤ ਤਾਂ ਕੋਈ ਨਹੀਂ ਮੈਂ ਬਣਾ ਕੇ ਲਿਆਉਣੀ, ਤੂੰ ਹਵਾ ਦਾ ਲੈ ਲਾ ਮਾੜੀ ਜੀ।
ਹਾਂ ਬਸ ਕੋਈ ਨਾ, ਉਹ ਤਾਂ ਹੋਰ ਕੁਛ ਨਹੀਂ ਸੀ ਕਹਿੰਦੀ, ਐਂ ਕਹਿੰਦੀ ਸੀ, ਕਹਿੰਦੀ ਵੀ ਉਹ ਅਹ, ਖੇਤ 'ਚ ਕਹਿੰਦੀ ਮੇਰਾ ਬੰਦਾ ਖੱਪਦਾ ਨਾ, ਤੜਕੇ ਤੋਂ ਰੋਟੀ ਰੂਟੀ ਨਹੀਂ ਬਣਾਈ ਹੋਣੀ।
ਹਾਂ,
ਕਹਿੰਦੀ ਰੋਟੀ, ਕਹਿੰਦੀ ਮਿੰਟੂ ਭੁੱਖਾ ਗਿਆ, ਕਹਿੰਦੀ ਬੰਟੂ।
ਹਾਏ, ਰੋਟੀ ਕਿਉਂ ਨਹੀਂ ਬਣਾਈ ਹੈਗੀ? ਰੋਟੀ ਤਾਂ ਸਮਾਂ ਕੱਲ ਐਤਵਾਰ ਸੀਗਾ, ਬੰਟੂ ਦੀ ਕੱਲ ਵੀ ਮੈਂ ਪਹਿਲਾਂ ਹੀ ਪਕਾ ਕੇ ਰੱਖਤੀ, ਨਾਲੇ ਮੈਨੂੰ ਪਤਾ ਸੀ ਵੀ ਚੌਲ ਖਾਂਦਾ। ਮੈਂ ਤਾਂ ਉਹ ਕਰਦੀ ਨਹੀਂ ਹੈਗੀ। ਭੂ ਕਿੱਡੀਆਂ ਕਿੱਡੀਆਂ ਗੱਲਾਂ ਬਣਾਈ ਜਾਂਦੀ ਹੈ ਮੇਰੀਆਂ, ਬਹਿ ਜੇ ਬੇੜਾ ਇਹਦਾ।
ਇਹ ਭੈਣੇ ਅਗਲਾ ਦਰਾਣੀਆਂ ਜਠਾਣੀਆਂ ਫਿਰ ਕਿਹਨੂੰ ਕਹੇ?
ਹਾਂ, ਕਿੱਡੀਆਂ ਕਿੱਡੀਆਂ ਗੱਲਾਂ ਕਰੀ ਜਾਂਦੀ ਹੈ ਲੈ ਮੇਰੀਆਂ। ਮੈਨੂੰ ਤਾਂ ਸੱਚੀ ਬੜਾ ਹੀ ਗੁੱਸਾ ਚੜੀ ਜਾਂਦਾ ਨਾ। ਤੇਰੇ ਕੋਲ ਇੰਨੀਆਂ ਕਰਦੀ ਹੈ, ਤੂੰ ਤਾਂ ਚੱਲ ਮੇਰੀ ਸਹੇਲੀ ਹੈ, ਮੈਨੂੰ ਦੱਸਤਾ, ਤੇ ਹੋਰ ਲੋਕਾਂ ਕੋਲ ਕੀ ਪਤਾ ਕਿੰਨੀਆਂ ਕਿੰਨੀਆਂ ਕਰਦੀ ਹੋਊ।
ਹਾਂ, ਗੱਲ ਤਾਂ ਉਹੀ ਆ। ਚੱਲ ਮੈਂ ਤਾਂ ਤੇਰੀ ਪੱਕੀ ਸਹੇਲੀ ਆ।
ਹੂੰ, ਉਹ ਤਾਂ ਮੈਨੂੰ ਪਤਾ ਹੀ ਆ ਹੁਣ। ਚੱਲ ਕੋਈ ਗੱਲ ਨਹੀਂ, ਇਹਦੇ ਨਾਲ ਤਾਂ ਮੈਂ ਕਰੂੰ ਸਾਰੀਆਂ ਗੱਲਾਂ ਬਾਤਾਂ। ਮੇਰੇ ਤਾਂ ਜੀ ਕਰਦਾ ਨਾ ਜਾ ਕੇ ਆ ਚਾਰ ਜੁੰਡੇ ਜੇ ਇਹਦੇ ਉਹੀ ਪੱਟਦਾ।
ਨਹੀਂ, ਤੂੰ ਰਹਿਣ ਦੇ, ਤੂੰ ਕਿਸੇ ਗੱਲ ਤੇ ਸੁਣਾਈ।
ਗੱਲ ਤੇ ਹੀ ਸੁਣਾਉਂਗੀ ਮੈਂ, ਮੈਂ ਤਾਂ ਇਹ ਤਾਂ ਚੌਵੀ ਘੰਟੇ ਸੁਣਾਉਣੀ ਆ।
ਤੇ ਸੱਚ ਭੈਣੇ, ਮੈਂ ਸੁਣਿਆ ਤੂੰ ਸ਼ਹਿਰ 'ਚ ਰਹਿਣ ਲੱਗਣਾ।
ਨਹੀਂ ਭੈਣੇ, ਕੀ ਕਰਾਂ ਜਦੋਂ ਆਹ ਚੌਵੀ ਘੰਟੇ ਕਾਈ ਜਾਂਦੀ ਹੈ, ਫਿਰ ਸ਼ਹਿਰ 'ਚ ਹੀ ਰਹਿਣ ਲੱਗਾਂਗੇ, ਹੋਰ ਕੀ ਕਰਾਂਗੇ?
ਗੱਲ ਤਾਂ ਸਹੀ ਆ, ਸ਼ਹਿਰ ਵਰਗੀ ਭੈਣੇ ਮੌਜ ਨਹੀਂ ਕਿਤੇ।
ਕਿਤੇ ਨਹੀਂ ਭੈਣੇ, ਮੌਜ ਨਾਲ। ਨਾਲੇ ਊਂ ਵੀ ਸ਼ਹਿਰ 'ਚ ਤਾਂ ਰਹਿ ਕੇ ਕਹਿੰਦੇ ਬੰਦਾ ਚਿੱਟਾ ਚਿੱਟਾ ਹੋ ਜਾਂਦਾ।
ਤੇ ਹੋਰ ਵੀ ਭੈਣੇ, ਤੂੰ ਤਾਂ ਪਹਿਲੀ ਬਥੇਰੀ ਚਿੱਟੀ, ਹੋਰ ਚਿੱਟੀ ਹੋ ਜਾਏਂਗੀ।
ਹਾਂ, ਨਹੀਂ ਕੋਈ ਨਹੀਂ, ਉਹ ਤਾਂ ਨਹੀਂ ਮੈਨੂੰ ਚੌਵੀ ਘੰਟੇ ਹੀ ਮੱਚੀ ਜਾਂਦੀ ਲੈ ਮੇਰੇ ਤੇ, ਤੂੰ ਗੋਰੀ ਹੈ, ਤੂੰ ਗੋਰੀ ਹੈ, ਤੇ ਫਿਰ ਮੈਂ ਕੀ ਕਰਾਂ ਜੇ ਗੋਰੀ ਆ?
ਤੇ ਤੂੰ ਹੋ ਜਾ ਗੋਰੀ।
ਉਹੀ ਤਾਂ ਗੱਲ ਆ, ਆਪ ਤਾਂ ਕਾਲੀ ਭੂਤ ਵਰਗੀ ਹੋਈ ਪਈ ਹੈ ਪਸ਼ੂਆਂ 'ਚ ਫਿਰ ਫਿਰ ਕੇ।
ਗੱਲ ਤਾਂ ਭੈਣੇ ਸਹੀ ਆ, ਤੂੰ ਸੋਹਣੀ ਆ ਫਿਰ ਤੇਰੇ ਤੇ ਤਾਂ ਹੀ ਤਾਂ ਮੱਚਦੀ ਆ।
ਨਹੀਂ, ਉਹੀ ਮੱਚੀ ਜਾਂਦੇ ਬਿਨਾਂ ਗੱਲ ਤੋਂ ਹੀ ਮੱਚੀ ਜਾਂਦੀ। ਚੱਲ ਸੋਹਣੀਆਂ ਸੋਹਣੀਆਂ ਨੂੰ ਤਾਂ ਜਿਹੜਾ ਹੈਗਾ ਅਗਲਾ ਹੈਗਾ, ਜਿਹੇ ਜਿਹਾ ਹੈਗਾ। ਗੱਲ ਤੇ ਇਹ ਆ ਵੀ ਐਵੇਂ ਗੱਲਾਂ ਜਿਹੀਆਂ ਨਾ ਨਾ ਬਣਾਇਆ ਕਰੇ।
ਦੱਸੀ ਜਾਂਦੀ, ਉਹ ਤਾਂ ਭੈਣੇ ਤੈਨੂੰ ਹਰੇਕ ਕੋਲੇ ਨਿੰਦੀ ਆ, ਹਰੇਕ ਕੋਲੇ ਨਿੰਦੀ ਆ। ਉਹ ਕਿਹੜਾ ਬੰਦਾ ਜਿਹਦੇ ਕੋਲ ਬੰਦਾ ਬੁੜੀ ਆ ਜਿਹਦੇ ਕੋਲ ਨਿੰਦੀ ਨੀ ਤੈਨੂੰ।
ਕੋਈ ਨਹੀਂ, ਅੱਜ ਤਾਂ ਮੈਂ ਇਹਦੇ ਨਾਲ ਨਾ ਸਾਰੀ ਗੱਲਬਾਤ ਕਰੂੰਗੀ, ਨਾਲੇ ਬੋਲਣ ਦੇ ਬੰਟੂ ਨੂੰ। ਮੈਂ ਬੰਟੂ ਨੂੰ ਵੀ ਕਹਿ ਦੇਣਾ ਵੀ ਭਾਈ ਮੇਰੇ ਨਾਲ ਆਹ ਕੁਛ ਬੋਲਦੀ ਹੈ, ਦੱਸੂ ਸਾਰੀਆਂ ਗੱਲਾਂ ਬੰਟੂ ਨੂੰ ਮੈਂ।
ਮੈਂ ਤਾਂ ਕਹਿੰਦੀ ਹਾਂ, ਹਜੇ ਕੋਈ ਗੱਲ ਨਾ ਕਰੀ।
ਗੱਲ ਤਾਂ ਕਿਉਂ ਨਾ ਕਰਾਂ, ਗੱਲ ਤਾਂ ਮੈਂ ਕਰੂੰਗੀ। ਕੋਈ ਨਹੀਂ, ਤੇਰਾ ਨਾਂ ਨਹੀਂ ਆਉਂਦਾ। ਲੈ ਮੈਂ ਸ਼ਕੈਸ਼ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ ਘੁੱਟ ਕੁ, ਹੋਰ ਨਾਲ ਮੈਂ ਪੀ ਲੂੰਗੀ।
ਚੰਗਾ, ਜਾ ਬਣਾ ਲਿਆ। ਚੰਗਾ, ਮਿੱਠਾ ਜਿਹਾ ਬਾਬਾ ਪਾ ਦੇ।
ਬੈਠੀ ਰਹਿ ਤੂੰ ਇੱਥੇ। ਕੋਈ ਨਹੀਂ, ਕੋਈ ਨਹੀਂ।
ਜੇ ਭੈਣੇ ਬਰਫ ਜੀ ਬਾਬਾ ਪਾ ਲਈ, ਠੰਡਾ ਜਿਹਾ ਬਣਾ ਲਈ। ਲੈ ਨਹੀਂ, ਇਹਦੀ ਸੱਸ ਜੀ ਤਾਂ ਕਹਿੰਦੀ ਹੁੰਦੀ ਸੀ ਮੇਰਾ ਤਾਂ ਕੋਈ ਹੈ ਨਹੀਂ, ਮੇਰੇ ਤੇ ਬਥੇਰਾ ਲੱਗਦੀ ਹੁੰਦੀ ਸੀ, ਘਰੇ ਨਹੀਂ ਸੀ ਆਉਣ ਦਿੰਦੀ। ਜਦੋਂ ਨੂੰ ਉਹਨੇ ਆਉਣਾ ਘਰੇ ਤੇ ਉਦੋਂ ਦਾ ਮੈਂ ਭਾਂਡੇ ਖੜਕਾ ਦੂੰ, ਦੇਖੀ ਤੂੰ ਡਾਂਗੋ ਸੋਟੀ ਕਰਵਾ ਦੂੰ। ਆਪਾਂ ਨੂੰ ਕਿ ਲੜੀ ਜਾਂਦੇ, ਮੈਂ ਤਾਂ ਲਾ ਕੇ ਉਂਗਲ ਮੈਂ ਤਾਂ ਆਪਦਾ ਘਰੇ ਭੱਜੂ।
ਓਹੋ, ਲੈ ਇਹਨੂੰ ਵੀ ਅੰਦਰ ਹੀ ਕਰਤਾ।
ਮੇਰੀ ਗੱਲ ਸੁਣ ਭੈਣੇ, ਰੋਟੀ ਬਣਾ ਲਈ?
ਨਾ, ਰੋਟੀ ਕਿੱਥੋਂ ਬਣਾ ਲਈ, ਹਜੇ ਕੰਮ ਤਾਂ ਬਾਹਰਲੇ ਹੁਣ ਨਵੇੜੇ ਆ।
ਚਲ ਉਹ ਤਾਂ ਠੀਕ ਆ। ਮੈਂ ਕਹਿੰਦੀ ਸੀਗੀ ਆਦਾ ਰੋਟੀ ਟੋਕਰਾ ਫਿਰ ਆਪ ਕਰ ਲਈ, ਕਿਉਂਕਿ ਤੁਸੀਂ ਆਪਦੀ ਆਪਦੀ ਰੋਟੀ ਬਣਾਉਣੀ ਆ, ਮੇਰੀ ਤਾਂ ਮੈਂ ਤਾਂ ਖਾਣੀ ਨਹੀਂ ਹੈਗੀ ਰੋਟੀ।
ਵੇਖ ਮੇਰੀ ਗੱਲ ਸੁਣ, ਬਾਲੀਆਂ ਬੁਝਾਰਤਾਂ ਜੀਆਂ ਨਾ ਪਾ।
ਹੂੰ
ਬੰਟੂ ਦੀ ਰੋਟੀ ਮੈਂ ਪੈਕ ਕਰਕੇ ਤੋਰਤੀ ਸੀ, ਉਦੋਂ ਬਾਅਦ ਚ ਇੱਧਰ ਮੱਚੀ ਗਲੀ ਆ ਮੈਂ, ਫੇਰ ਇੱਧਰ ਹੁਣ ਚੌਂਤਰੇ ਕੰਨੀ ਚੜੂੰਗੀ। ਐ ਰੁੱਸ ਕੇ ਜੇ ਮੈਨੂੰ ਕੀ ਦਿਖਾਉਣੀ ਐ?
ਰੁੱਸ ਕੇ ਜੇ ਨਹੀਂ ਮੈਂ ਦਿਖਾਉਂਦੀ ਹੈਗੀ, ਮੈਂ ਇਹ ਕਹਿੰਦੀ ਆ ਵੀ ਮੈਂ ਕੈਫੇ 'ਚੋਂ ਪੀਜ਼ਾ ਆਰਡਰ ਕੀਤਾ, ਮੈਂ ਪੀਜ਼ਾ ਖਾਊਂਗੀ। ਤੇਰਾ ਕੰਮ ਘਟਾਇਆ ਹੈਗਾ, ਠੀਕ ਆ ਨਾ? ਵੀ ਆਪਦੀਆਂ ਰੋਟੀਆਂ ਬਣਾ ਲਈ, ਮੈਂ ਨਹੀਂ ਖਾਣੀ ਹੈਗੀ ਰੋਟੀ, ਮੇਰਾ ਮਨ ਨਹੀਂ ਹੈਗਾ ਰੋਟੀ ਖਾਣ ਦਾ।
ਨਾ ਕਿਉਂ ਐਵੇਂ ਪੈਸੇ ਬਰਬਾਦ ਕਰਦੀ ਐ ਜੀ? ਹੁਣ ਚੰਗੀ ਭਲੀ ਮੈਂ ਰੋਟੀ ਲੱਗਦੀ ਤਾਂ ਹੈਗੀ ਐ।
ਨਾ ਪੈਸੇ ਬਰਬਾਦ ਕਰਨ ਨੂੰ ਮੈਂ ਤੇਰੀ ਜੇਬ 'ਚੋਂ ਦਿੱਤੇ ਆ ਪੈਸੇ? ਗੱਲਾਂ ਦੇਖ ਕਰਦੀ, ਪੈਸੇ ਬਰਬਾਦ, ਆਪਦੀ ਮਿਹਨਤ ਦੇ ਖਾਂਦੇ ਆ।
ਬਾਲੇ ਖਾਂਦੇ ਨਾ ਫਿਰ ਉਹ ਦੁੱਖ ਵੀ ਬਾਹਲਾ ਦਿੰਦੇ ਹੁੰਦੇ ਆ। ਮੈਂ ਤਾਂ ਤੇਰਾ ਫਾਇਦਾ ਹੀ ਕਰਦੀ ਆ, ਕਿਉਂ ਮੈਂ ਉਹ ਵਿਚਾਰਾ ਸਾਰਾ ਦਿਨ ਖਪਦਾ।
ਨਾ ਕਿਉਂ ਕਿਉਂ ਤੂੰ ਸਾਡੇ ਫਾਇਦੇ ਬਾਰੇ ਸੋਚਦੀ ਆ? ਤੂੰ ਆਪਦੇ ਫਾਇਦੇ ਬਾਰੇ ਸੋਚ, ਜੋ ਸੋਚਣਾ ਠੀਕ ਹੈ, ਸਾਡੇ ਬਾਰੇ ਨਾ ਭੈਣੇ ਸੋਚਿਆ ਕਰ, ਹੱਥ ਬਣਾ ਲਾ, ਲੋੜ ਨਹੀਂ ਹੈਗੀ ਸਾਡੇ ਬਾਰੇ ਸੋਚਣ ਦੀ।
ਆ ਬਾਲੇ ਨਾ ਮੇਰੇ ਮੂਹਰੇ ਹੱਥ ਜੇ ਨਾ ਜੋੜਿਆ ਕਰ, ਐਂ ਕਰਦੀ ਆ ਜਿਵੇਂ ਵੀ ਮੈਂ ਤੇਰੇ ਤੋਂ ਕੋਈ ਜ਼ੁਲਮ ਕਰਦੀ ਹੋਵਾਂ। ਇਹੋ ਜਿਹਾ ਕੀ ਮੈਂ ਜ਼ੁਲਮ ਕਰਤਾ?
ਬਥੇਰੇ ਕਰਤੇ, ਜਣੇ ਖਣੇ ਕੋਲ ਤੂੰ ਚੁਗਲੀਆਂ ਕਰਦੀ ਫਿਰਦੀ ਆ, ਹਜੇ ਕਹਿੰਦੀ ਆ ਜ਼ੁਲਮ ਕਰਤੇ। ਇਹ ਜ਼ੁਲਮ ਨਾਲੋਂ ਵੱਧ ਆ ਚੁਗਲੀ ਤਾਂ।
ਨੀ ਕਿਹੜੀ ਤੈਨੂੰ ਪੱਟ ਹੋਣੀ ਕਹਿੰਦੀ ਐ?
ਕੋਈ ਮਰਜ਼ੀ ਕਹਿੰਦੀ ਹੋਵੇ ਮੈਨੂੰ, ਠੀਕ ਹੈ ਨਾ, ਮੈਂ ਅਗਲੀ ਦਾ ਨਾਂ ਕਿਉਂ ਲਵਾਂ? ਤੂੰ ਤਾਂ ਅੱਛਾ ਜਿਹੜਾ ਕੋਈ ਆ ਗਿਆ ਜਾਂ ਗਲੀ 'ਚ ਜਿਹਦੇ ਕੋਲ ਲੰਘਦੀ ਵੜਦੀ ਆ, ਸਾਡੀ ਮੀਂਹ ਤਾਂ ਆਇਆ, ਸਾਡੀ ਮੀਂਹ ਤਾਂ ਆਇਆ ਨਾ, ਮੈਂ ਕੰਮ ਨਹੀਂ ਕਰਦੀ ਹੈਗੀ।
ਨੀ ਮੈਂ ਕਿਹਦੇ ਕੋਲੇ ਜਾਵੜੀ?
ਹੁਣ ਮੈਂ ਕਿਹਦਾ ਕਿਹਦਾ ਨਾਂ ਲੈ ਲਾਂ? ਇੱਕ ਅੱਧੇ ਕੋਲ
ਨੀ ਤੂੰ ਮੇਰੇ ਕੋਲੇ ਨਾ ਲੈ ਤਾਂ ਸਹੀ, ਬੈਦਲ ਦੀ ਮੈਂ ਗੁੱਤ ਪੱਟ ਕੇ ਇੱਥੇ ਘੜੀਸ ਕੇ ਲਿਆਵਾਂ ਤੇਰੇ ਸਾਹਮਣੇ।
ਮੇਰੀ ਮੇਰੀ ਗੱਲ ਸੁਣ, ਇੱਕ ਅੱਧੇ ਕੋਲ ਕਿਹਾ ਹੋਵੇ ਤਾਂ ਗੱਲ ਜੁਦਾ ਗਈ, ਠੀਕ ਆ? ਜਣੇ ਖਣੇ ਕੋਲ ਕਹਿੰਦੀ ਫਿਰਦੀ ਆ, ਗੁੱਤ ਕਿਹਦੀ ਕਿਹਦੀ ਪੱਟੇਂਗੀ ਤੂੰ?
ਨੀ ਮੈਂ ਜਣੇ ਖੁਣੇ ਕੋਲੇ ਕਿਹਦੇ ਕੋਲੇ ਜਾਵੜੀ? ਸਾਰਾ ਦਿਨ ਤਾਂ ਘਰ ਤੋਂ ਕੰਮ ਦੀ ਵਿਹਲ ਨਹੀਂ ਮਿਲਦੀ। ਮੈਂ ਤਾਂ ਕੱਲਾ ਖੇਤ ਜਾਂਦੀ ਹੁੰਦੀ ਆ ਤੇਰੇ ਬਾਈ ਨੂੰ ਰੋਟੀ ਫੜਾਉਣ। ਐਡੀਆਂ ਉਹ ਆ ਪਤੰਦਰਨੀਆਂ ਬੈਤਲਾਂ, ਕਿੱਧਰੋਂ ਕੰਜਰੀਆਂ ਨਿਕਲੀਆਂ ਉਧਲੀਆਂ ਤੇਰੇ ਕੋਲੇ ਆ ਜਾਂਦੀਆਂ।
ਤੇ ਤੇਰੇ ਕੋਲ ਕਿਹੜਾ ਕੋਈ ਆਉਂਦੀਆਂ ਨਹੀਂ ਹੈਗੀਆਂ? ਨਾਲੇ ਜਿਹੜੀ ਕੋਈ ਮੇਰੇ ਕੋਲ ਆਉਂਦੀ ਉਹਦੇ ਬਾਰੇ ਬੋਲਣ ਦੀ ਲੋੜ ਨਹੀਂ ਹੈਗੀ। ਜਿਹੜੀਆਂ ਮੇਰੇ ਕੋਲ ਆਉਂਦੀਆਂ ਪਹਿਲਾਂ ਤੇਰੇ ਕੋਲ ਗੁਜ਼ਰ ਕੇ ਫੇਰ ਗਾਂਹ ਜਾਂਦੀਆਂ ਮੇਰੇ ਕੋਲ ਕਮਰੇ 'ਚ।
ਨੀ ਉਹ ਤਾਂ ਫਿਰ ਉਹ ਕਮਲ ਆਈ ਸੀ, ਕਮਲ ਤਾਂ ਤੇਰੇ ਕੋਲੇ ਕੋਈ ਕੰਮ ਆਈ ਹੋਊਗੀ,
ਤੇ ਕਮਲ ਦਾ ਮੈਂ ਨਾਂ ਲੈਤਾ, ਮੈਂ ਕਿਹਾ ਵੀ ਕਮਲ ਆਈ ਸੀਗੀ।
ਤੇ ਫਿਰ ਮੇਰੇ ਕੋਲ ਤਾਂ ਲੰਘ ਕੇ ਉਹੀ ਗਈ ਐ।
ਤੇ ਅੱਜ ਤਾਂ ਕਮਲ ਲੰਘ ਗਈ, ਤੇ ਗਲੀ 'ਚ ਤੇਰੇ ਕੋਲ ਦੀ ਕੋਈ ਲੰਘਦਾ ਨਹੀਂ ਹੈਗਾ ਜਦ ਤੂੰ ਜਾਂਦੀ ਆ ਰੋਟੀਆਂ ਲੈ ਕੇ ਖੇਤਾਂ ਨੂੰ? ਨਾ ਸਿੱਧੀ ਤਾਂ ਨਹੀਂ ਖੇਤ 'ਚ ਪੈਰ ਪਾ ਲੈਂਦੀ, ਆਖਰ ਨੂੰ ਪਹੀ ਤੇ ਤਾਂ ਵੜਦੀ ਆ।
ਨੀ ਮੈਨੂੰ ਐਂ ਦੱਸ, ਤੂੰ ਕੀ ਖਾਨੀ ਐ ਤੜਕੋ ਤੜਕੀ? ਤਾਂ ਤੜਕੇ ਤੋਂ ਲੱਗ ਜਾਂਦੀ ਐ ਬੋਲਣ, ਪਤਾ ਨਹੀਂ ਤੈਨੂੰ ਬਿਮਾਰੀ ਕੀ ਆ ਪੁੱਠੀ।
ਮੈਨੂੰ ਤਾਂ ਕੋਈ ਬਿਮਾਰੀ ਨਹੀਂ ਹੈਗੀ, ਤੂੰ ਆਪਦਾ ਇਲਾਜ ਕਰਾ ਲਾ, ਠੀਕ ਆ? ਜਿਹੜਾ ਚੁਗਲੀ ਦਾ ਹੋਇਆ ਪਿਆ ਤੈਨੂੰ, ਇਹਦਾ ਇਲਾਜ ਕਰਾ ਲਾ ਚੁਗਲੀ ਕਰਨ ਦਾ।
ਮੈਂ ਤਾਂ ਵੇਖ ਆਪਦਾ ਇਲਾਜ ਕਰਾ ਲੂੰਗੀ, ਪਰ ਮੈਂ ਤੈਨੂੰ ਐਂ ਕਹਿਨੀ ਆ, ਬਾਲੇ ਪੀਜੇ ਖਾਣ ਨਾਲ ਨਾ ਘਰ ਬਾਹਲੀ ਚਿਰ ਨਹੀਂ ਚੱਲਦੇ ਹੁੰਦੇ।
ਚੱਲ ਕੋਈ ਨਹੀਂ ਭੈਣੇ, ਮੈਂ ਤੈਨੂੰ ਕੱਲ ਵੀ ਕਿਹਾ ਸੀ, ਅੱਜ ਵੀ ਕਹਿੰਦੀ ਆ ਵੀ ਮੈਂ ਹੋਣਾ ਤੇਰੇ ਨਾਲੋਂ ਅੱਡ। ਮੈਂ ਪਈ ਅੱਕੀ, ਤੁਸੀਂ ਤਾਂ ਸਾਡੇ ਖਾਣ ਪੀਣ ਤੇ ਹੀ ਪਾਬੰਦੀਆਂ ਲਾਉਣੇ ਆ, ਕਿਉਂ ਅਸੀਂ ਖਾ ਪੀ ਨਹੀਂ ਸਕਦੇ ਹੈਗੇ? ਨਾਲੇ ਰੋਜ਼-ਰੋਜ਼ ਆਹ ਰੋਟੀਆਂ ਮੈਥੋਂ ਨਹੀਂ ਖਾਧੀਆਂ ਜਾਂਦੀਆਂ। ਜਿਵੇਂ ਬੰਟੂ ਨਾਲ ਕੱਲ ਚੌਲ ਖਾਣ ਨੂੰ ਜੀ ਕਰਦਾ ਸੀ ਨਾ, ਉਵੇਂ ਅੱਜ ਮੇਰਾ ਪੀਜ਼ਾ ਖਾਣ ਨੂੰ ਜੀ ਕਰਦਾ।
ਖਾ ਤਾਂ ਭਾਵਾਂ ਦੀ ਕੁਸ ਲਈ ਚੱਲ, ਪਰ ਜਦੋਂ ਰੋਟੀ
ਫਿਰ ਤੂੰ ਟੋਕਦੀ ਕਾਹਤੋਂ ਆ? ਟੋਕਦੀ ਕਾਹਤੋਂ? ਤਾਂ ਇਹਦਾ ਮੈਨੂੰ ਲੱਗਦਾ ਨਹੀਂ।
ਜਦੋਂ ਰੋਟੀ ਦਾ ਟਾਈਮ ਹੁੰਦਾ ਨਾ, ਉਹ ਤਾਂ ਰੋਟੀ ਖਾਂਦੇ ਹੁੰਦੇ ਆ। ਹੁਣ ਜਦੋਂ ਮੈਂ ਚੰਗਾ ਭਲਾ ਰੋਟੀਆਂ ਲਾਉਣੀ ਆ, ਇੰਨਾ ਆਟਾ ਗੁੰਨ ਕੇ ਰੱਖਿਆ, ਤੇਰੇ ਹਿੱਸੇ ਦੀਆਂ ਰੋਟੀਆਂ ਹੁਣ ਮੈਂ ਦੱਸ ਕਿਹਦੇ ਬੱਬਰ ਚ ਪਾਉਂ?
ਜਿਹਦੇ ਮਰਜ਼ੀ ਪਾ, ਆਪਦੇ ਚ ਪਾ ਲਾ, ਬਥੇਰੀਆਂ ਖਾ ਲੈਨੀ ਆ ਰੋਟੀਆਂ ਤੂੰ।
ਆਹ ਕੋਈ ਖਾਣ ਸੂਰੀ ਥੋੜੀ ਆ ਵੀ ਮੈਂ ਸਾਰਾ ਦਿਨ ਹੀ ਚਰੀ ਜਾਨੀ।
ਕੋਈ ਨਹੀਂ, ਫਿਰ ਦੁਪਹਿਰੇ ਖਾ ਲਈ, ਪਕਾ ਕੇ ਰੱਖ ਲਾ ਜਦੋਂ ਮੈਂ ਨਹੀਂ ਖਾਣੀਆਂ ਹੈਗੀਆਂ।
ਕੋਈ ਨਾ, ਮੈਂ ਤਾਂ ਆਟਾ ਚੱਕ ਦੂੰ।
ਕੋਈ ਧੱਕਾ ਥੋੜੀ ਇੱਧਰ ਤਾਂ ਉਹ ਗੱਲ ਆ ਕਿ ਆਪਦੇ ਪੈਸਿਆਂ ਦੀ ਵੀ ਕੋਈ ਚੀਜ਼ ਨਾ ਲੈ ਕੇ ਖਾਓ।
ਚੰਗਾ, ਮੇਰਾ ਵਾਲਾ ਦਿਮਾਗ ਨਾ ਖਰਾਬ ਕਰ। ਕੋਈ ਨਾ, ਮੈਨੂੰ ਆਹੀ ਦੱਸਣ ਆਈ ਆ ਵੀ ਮੈਂ ਪੀਜ਼ਾ ਖਾਨੀ ਆ।
ਦਿਮਾਗ ਤਾਂ ਤੂੰ ਖਰਾਬ ਕਰਦੀ ਆ ਕਰ ਕਰਕੇ ਚੁਗਲੀਆਂ। ਆਏ ਕਿ ਦੱਸਣ ਆਈ ਆ ਕਿ ਫਿਰ ਤੁਸੀਂ ਖਾ ਲਓ, ਆਪਦੇ ਪੈਸਿਆਂ ਦਾ ਮੰਗਾਓ ਤੇ ਖਾਓ, ਇਹਦੇ ਵਿੱਚ ਬੱਚਿਆਂ ਵਾਲੀ ਤਾਂ ਗੱਲ ਹੀ ਨਹੀਂ।
ਇੱਥੇ ਪੈਸਿਆਂ ਵਾਲਾ ਕੀ ਹਿਸਾਬ ਹੈ? ਜਦੋਂ ਹੁਣ ਤੂੰ ਪੀਜ਼ਾ ਮੰਗਾਇਆ, ਸਾਰਾ ਟੱਬਰ ਰੋਟੀ ਨਹੀਂ ਖਾਂਦੇ, ਅੱਜ ਤਾਂ ਪੀਜ਼ਾ ਹੀ ਖਾਵਾਂਗੇ।
ਕਿਉਂ ਕਿਉਂ ਅੱਛਾ, ਜੇ ਮੈਂ ਕੱਲਾ ਪੀਜ਼ਾ ਮੰਗਾ ਲਿਆ, ਉਹ ਵੀ ਤੁਹਾਨੂੰ ਵੰਡ ਕੇ ਦੇ ਦਾਂ, ਮੈਂ ਤਾਂ ਕੱਲੀ ਖਾਊਂਗੀ, ਠੀਕ ਆ? ਜਿਹਨੂੰ ਜ- ਲੋੜ ਆ ਨਾ ਉਹਦਾ ਮੰਗਾਓ ਤੇ ਖਾਓ। ਰਹਿੰਦਾ ਖੁੰਦਾ ਕੱਲ ਮੇਰੇ ਬੰਦੇ ਤੋਂ ਪੰਦਰਾਂ ਹਜ਼ਾਰ ਰੁਪਇਆ ਮੰਗ ਲਿਆ ਤੁਸੀਂ ਰੇਹਾਂ ਸਪਰੇਹਾਂ ਵਾਸਤੇ, ਪੰਜ ਹਜ਼ਾਰ ਰੁਪਇਆ ਹੈਪੀ ਵੀਰੇ ਨੇ ਲਾ ਲਿਆ, ਤੁਸੀਂ ਉਹਦੇ ਨਾਲ ਹੋ ਕੇ ਮਿੱਠੇ ਪਿਆਰੇ ਰੁਪਇਆ ਵੀਹ ਹਜ਼ਾਰ ਖਾ ਗਏ ਮੇਰੇ ਬੰਦੇ ਤੋਂ।
ਨੀ ਮੇਰੀ ਗੱਲ ਸੁਣ, ਸਪਰੇਅ ਹੁਣ ਬਾਣ ਚ ਕਰੀ ਸੀ, ਹੁਣ ਦੱਸ ਉਹਦਾ ਡਾਟਾ ਭਰ ਕੇ ਤੈਨੂੰ ਪਿਆ ਦਾ।
ਮੈਨੂੰ ਕੀ ਪਿਆ ਦਾ? ਬੋਤਲ ਲਾ ਲਾ ਤੇ ਮੂੰਹ ਨੂੰ।
ਨੀ ਕਿਵੇਂ ਬੋਲਦੀ ਆ ਬੈਤਲ ਕਿਸੇ ਥਾਂ ਦੀ।
ਤੇ ਤੂੰ ਨਹੀਂ ਬੋਲਦੀ ਹੈਗੀ ਕੰਜਰੀ ਕਿਸੇ ਥਾਂ ਦੀ। ਨਾ ਤੂੰ ਬੋਲਦੀ ਕਿਵੇਂ ਨੀ?
ਹਾਏ ਨੀ ਬੈਤਲੇ, ਨੀ ਬੋਲਦੀ ਕਿਵੇਂ ਆ?
ਬੋਲਦੀ ਤੂੰ ਕਿਵੇਂ ਬੋਲਦੀ ਬਣਾ ਦੱਸ ਨੀ।
ਨੀ ਬੈਤਲੇ, ਨੀ ਬੈਤਲਾ ਖਾ ਖਾ ਪੀ ਜਾ ਮੋਟੀ ਹੋਈ ਪਈ ਆ।
ਆ ਜਾ ਨੀ, ਆ ਜਾ ਨੀ।
ਹਾਏ ਵੇ ਮਾਰਤੀ ਵੇ ਹੈਪੀ।
ਲੋਟ ਆਉਂਦੀ ਤੂੰ, ਹਾਏ ਲੋਟ ਆਉਂਦੀ ਤੂੰ, ਆਏ ਲੋਟ ਆਉਂਦੀ, ਲੱਤ ਛੱਡ ਮੇਰੀ, ਛੱਡ ਲੱਤ, ਛੱਡ।
ਹਾਏ ਨੀ ਬੈਤਲੇ, ਆ ਜਾ ਆ ਜਾ ਆ ਜਾ ਆ ਜਾ ਬੈਤਲੇ, ਹੁਣ ਨਹੀਂ ਛੱਡਦੀ ਨੀ।
ਕੰਜਰੀ ਨੇ ਲੱਤ ਫੜ ਲਈ ਮੇਰੀ।
ਹਾਏ ਨੀ ਹਾਏ ਛੱਡ, ਹੁਣ ਨਹੀਂ ਹੁਣ ਨਹੀਂ ਛੱਡਦੀ, ਛੱਡ ਨੀ, ਛੱਡਦੀ ਨੀ, ਇੱਕ ਪਾਸਾ ਕਰੂੰ ਤੇਰਾ।
ਛੱਡ ਦੇ, ਛੱਡ ਦੇ, ਮੈਂ ਕਿਹਾ, ਛੱਡ। ਆ ਜਾਂਦੀ ਤੇਰੇ ਜੁੰਡੇ ਜੇ ਮੈਂ ਪੱਟੂ।
ਹਾਏ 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 ਹਾਏ,
ਹਾਏ ਹਾਏ, ਲੈਂਦੀ ਆ ਪੰਗੇ, ਹੋਰ ਲੈ ਲੈ ਪੰਗੇ ਮੇਰੇ ਨਾਲ।
ਕਿਵੇਂ ਬੇਵਾ ਖਾ ਖਾ ਡਰਾਈ ਫਰੂਟ ਘੋੜੇ ਵਰਗੀ ਹੋਈ ਆ।
ਨਾ ਤੂੰ ਨਹੀਂ ਹੋਈ ਸੀ, ਖਾਣ ਪੀਣ ਨੂੰ ਵੀ ਢੋਕਦੀ ਆ, ਲੈ ਵੱਡੀ ਆਈ।
ਹਾਏ ਹਾਏ, ਕੋਈ ਨਾ ਦੇਖ ਲੂ ਤੈਨੂੰ, ਅੰਦਰ ਰੂਮ ਚ ਢਾਊ ਤੈਨੂੰ।
ਗਾਂਹ ਨੂੰ ਤਾਂ ਨੀ ਪੰਗਾ ਲੈਂਦੀ ਮੇਰੇ ਨਾਲ।
ਹਾਏ
ਆਹ ਰੂਮ ਚ ਗਾਂਹ ਨੂੰ ਨੀ ਪੰਗਾ ਲੈਂਦੀ ਤੂੰ।
ਹਾਏ ਹਾਏ, ਨੀ ਬੈਤਲ ਚੰਨੀ ਤਾਕਤ ਹੈ, ਨੀ ਤਾਂ ਨੀ ਮਰੋੜਦੀ। ਕੋਈ ਨਾ, ਇਹਦਾ ਹਿਸਾਬ ਤਾਂ ਲੈ ਹੀ ਲਊ। ਹਾਏ, ਕਿਸੇ ਨੇ ਦੇਖੀ ਤਾਂ ਨਹੀਂ। ਹਾਏ ਹਾਏ ਹਾਏ।